ਉਤਪਤੀ ਦੀ ਕਿਤਾਬ।
ਜੇ ਤੂੰ ਭਲਾ ਕਰੇ ਕਿ
ਜੇ ਤੂੰ ਭਲਾ ਕਰੇ
ਉਹ ਉਤਾਹਾ ਨਾ ਕੀਤਾ ਜਾਵੇ।
ਕਿ ਉਤਾਹਾਂ ਨਾ ਕੀਤਾ ਉਤਾਹਾਂ ਨਾ ਕੀਤਾ ਜਾਵੇ।
ਜੇ ਤੂੰ ਭਲਾ ਨਾ ਕਰੇ
ਜੇ ਤੂੰ ਭਲਾ ਨਾ ਕਰੇ
ਤਾਂ ਪਾਪ ਬੂਹੇ ਉੱਤੇ
ਛੁਪ ਬੈਠਾ ਵਾ। ਸੋ ਤੁਸੀਂ ਇਸ ਵਚਨ ਨੂੰ ਜਾਣਦੇ ਆ, ਇਸ ਉਤਪਤੀ ਦੇ ਅਧਿਆਇ ਨੂੰ ਜਾਣਦੇ, ਕੈਨ ਔਰ ਹੈਬਲ ਦੀ ਇਸ ਸਟੋਰੀ ਨੂੰ ਅਸੀਂ ਜਾਣਦੇ ਹਾਂ। ਲਿਖਿਆ, ਯਦਿ ਤੂੰ ਭਲਾ ਕਰੇ ਤੋ ਕਿਆ ਤੇਰੀ ਭੇਟ ਗ੍ਰਹਿਣ ਨਾ ਕੀ ਜਾਏ? ਬਸ ਪੁਆਇੰਟ ਨੰਬਰ ਦੋ ਅਤੇ ਪੁਆਇੰਟ ਨੰਬਰ ਤਿੰਨ, ਤਿੰਨ ਗੱਲਾਂ ਵਿੱਚ ਦੇ ਆ। ਫਸਟ ਨੰਬਰ ਤੇ, ਯਦਿ ਤੂੰ ਭਲਾ ਨਾ ਕਰੇ, ਯਦਿ ਤੂੰ ਭਲਾ ਨਾ ਕਰੇ ਤਾਂ ਕੀ ਤੇਰੀ ਭੇਟ ਸਵੀਕਾਰ ਗ੍ਰਹਿਣ ਨਾ ਕੀਤੀ ਜਾਵੇ? Praise God, hallelujah. ਇੱਥੇ ਕੈਨ ਔਰ ਹੈਬਲ ਆ, ਦੁਨੀਆ ਦੇ ਪਹਿਲੇ ਪੈਦਾ ਹੋਏ ਦੋ ਬੱਚੇ, ਹਨਾ। ਮੈਂ ਕੀ ਬੋਲਿਆ ਵਾ? ਬਾਪ ਆਦਮ, ਮਾਤਾ ਹਵਾ। ਜਦੋਂ ਅਸੀਂ ਤਿੰਨ ਵਚਨ, ਤਿੰਨ ਅਧਿਆਇ ਉਹਦਾ ਅ ਵੀਹ ਵਚਨ ਪੜ੍ਹਦੇ, ਉੱਥੇ ਲਿਖਿਆ ਆਦਿ ਮਾਤਾ। ਆਦਿ ਮਤਲਬ ਸ਼ੁਰੂਆਤੀ ਮਾਤਾ, ਪਹਿਲੀ ਮਾਤਾ ਮਨੁੱਖਾਂ ਦੀ। ਸੋ ਇਹ ਤੋਂ ਬਾਅਦ ਤੇ ਸ੍ਰਿਸ਼ਟੀ ਗਾਂਹ ਵਧੀ ਆ। ਇਹ ਉਹ ਇਨਸਾਨ ਆ ਆਦਮ ਅਤੇ ਹਵਾ, ਜਿਹਦੀ ਪਰਮੇਸ਼ਰ ਨੇ ਸ੍ਰਿਸ਼ਟੀ ਕੀਤੀ ਆ, ਜਿਹਨੂੰ ਆਪਣੇ ਸਰੂਪ ਤੇ ਰਚਿਆ ਵਾ। ਸੋ ਉਹ ਧਰਤੀ ਤੇ ਰਹਿ ਰਹੇ ਸੀਗੇ, ਪਰਮੇਸ਼ਰ ਦੇ ਕਾਨੂੰਨ ਚੋਂ ਬਾਹਰ ਹੋ ਕੇ ਹੁਕਮ ਤੋੜਿਆ, ਜੋ ਹੁਕਮ ਪਰਮੇਸ਼ਰ ਨੇ ਦਿੱਤਾ ਸੀਗਾ। ਬਾਈਬਲ ਆਖਦੇ ਪਾਪੀ ਹੋ ਗਏ ਆ, ਗੁਨਾਹਗਾਰ ਹੋ ਗਏ ਆ, ਪਰਮੇਸ਼ਰ ਦੇ ਕੋਲੋਂ ਵੱਖਰੇ ਹੋ ਗਏ ਆ, ਪਰਮੇਸ਼ਰ ਦੇ ਕੋਲੋਂ ਅਲੱਗ ਹੋ ਗਏ ਆ। ਹੁਣ ਦੁਨਿਆਵੀ ਜ਼ਿੰਦਗੀ ਜੀ ਰਹੇ ਨੇ ਦੁਨੀਆ ਭਰ ਦੇ ਸਾਰੇ ਕਸ਼ਟਾਂ ਦੇ ਵਿੱਚ ਹੋ ਕੇ। ਅਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਪੜ੍ਹ ਦੋ ਪੁੱਤਰ ਹੋਏ ਆ, ਹੈਬਿਲ ਅਤੇ ਕੈਨ। ਹਾਂਜੀ, ਚਾਰ ਅਧਿਆਏ ਦੋ ਵਚਨ ਨੂੰ ਵੀ ਪੜ੍ਹੇ।
ਫਿਰ ਉਹ ਉਸ ਦੇ ਭਰਾ ਹੈਬਲ ਨੂੰ ਜਣੀ।
ਹਾਂਜੀ।
ਔਰ ਹੈਬਲ ਇੱਜੜਾਂ ਦਾ ਪਾਲੀ ਸੀ।
ਹਾਂਜੀ, ਭੇਡ ਬੱਕਰੀਆਂ ਦਾ। ਹਾਂਜੀ।
ਅਤੇ ਕਾਇਨ ਜ਼ਮੀਨ ਦਾ ਹਾਲੀ ਸੀ।
ਹਾਂਜੀ, ਕੈਨ ਮਤਲਬ ਕਿ ਕਿਸਾਨ ਸੀਗਾ।
ਕੁਝ ਦਿਨਾਂ ਦੇ ਮਗਰੋਂ ਇਉਂ ਹੋਇਆ।
ਬਸ ਕਰ ਰਹੇ, ਬਾਅਦ ਚ ਪੜ੍ਹਦੇ ਆ। ਲਿਖਿਆ ਕੈਨ ਜਿਹੜਾ ਸੀਗਾ ਕਿਸਾਨ ਸੀਗਾ ਤੇ ਹੈਬਲ ਜਿਹੜਾ ਸੀ ਚਰਵਾਹਾ ਸੀਗਾ, ਭੇਡਾਂ ਬੱਕਰੀਆਂ ਮਤਲਬ ਪਸ਼ੂ ਚਰਾਉਣ ਵਾਲਾ ਸੀਗਾ, ਪਸ਼ੂਆਂ ਦਾ ਚਰਾਉਣ ਵਾਲਾ ਸੀਗਾ ਅਤੇ ਕੈਨ ਜਿਹੜਾ ਸੀਗਾ ਖੇਤੀਬਾੜੀ ਕਰਨ ਵਾਲਾ ਸੀਗਾ। ਸੋ ਹੈਰਾਨਗੀ ਵਾਲੀ ਗੱਲ ਇਹ ਜਿਹੜੀ ਆ, ਦੋ ਹੀ ਜਾਣੇ ਆ, ਲੇਕਿਨ ਮਨ ਦੀ ਇੱਛਾ ਵਾ, ਹਨਾ, ਕੁਝ ਵੀ ਹੈ ਨਹੀਂਗਾ, ਫਲਦਾਰ ਪੌਦੇ ਆ, ਫਲਦਾਰ ਚੀਜ਼ਾਂ ਖਾਣ ਪੀਣ ਵਾਸਤੇ ਹੈਗੀਆਂ ਵਾ, ਕੰਮ ਕਰਨ ਦੀ ਕੀ ਲੋੜ ਪਈ, ਕਿਉਂਕਿ ਦੋ ਹੀ ਤੇ ਜਾਣੇ ਆ, ਚਾਰ ਜਾਣੇ ਸੰਸਾਰ ਦੇ ਵਿੱਚ ਆ, ਮਾਤਾ ਪਿਤਾ ਦੋ ਜਾਣੇ ਅਤੇ ਦੋ ਭਰਾ ਵਾ। ਲੇਕਿਨ ਕਲਾਮ ਆਖਦਾ ਵਾ ਇਹ ਦੋ ਜਾਣੇ ਕੀ ਬਣੇ ਆ, ਇੱਕ ਕਿਸਾਨ ਬਣਿਆ ਵਾ ਅਤੇ ਇੱਕ ਦੇ ਅੰਦਰ ਬੋਝ ਆ ਗਿਆ ਕਿ ਭੇਡਾਂ ਬੱਕਰੀਆਂ ਨੂੰ ਚਰਾਉਣਾ ਵਾ। ਇੱਕ ਦੇ ਅੰਦਰ ਮਨ ਨੂੰ ਆਪਣੀ ਆਪਣੀ ਮਨ ਦੀ ਇੱਛਾ ਹੁੰਦੀ, ਆਪਣੇ ਆਪਣੇ ਮਨ ਦੇ ਅੰਦਰ ਬੋਝ ਆ ਜਾਂਦਾ ਵਾ।
ਕਿਹੜਾ ਕੰਮ ਚੰਗਾ ਲੱਗਦਾ ਵਾ। ਕਈ ਲੋਕਾਂ ਨੂੰ ਆਪਣਾ ਗਿਦੌਨ, ਉਹਨਾਂ ਨੂੰ ਪਸ਼ੂਆਂ ਦਾ ਬੜਾ ਆਰ ਵਾ, ਹਨਾ। ਤੋ ਕਈਆਂ ਨੂੰ ਕਈਆਂ ਪ੍ਰਕਾਰਾਂ ਦਾ ਬੜਾ ਆਰ ਹੁੰਦਾ ਵਾ, ਮਤਲਬ ਰੁਚੀ ਹੁੰਦੀ ਮਨ ਦੀ। ਸੋ ਕੈਨ ਅੰਦਰ ਰੁਚੀ ਸੀਗੀ ਕਣਕ ਬੀਜਣੀ, ਝੋਨਾ ਬੀਜਣਾ, ਅਥਵਾ ਜੋ ਵੀ ਉਸ ਟਾਈਮ ਤੇ ਹੁੰਦਾ ਹੋਵੇਗਾ। ਅਤੇ ਹੈਬਲ ਦੇ ਅੰਦਰ ਆ ਗਿਆ ਕਿ ਮੈਨੂੰ ਖੇਤੀ ਕਰਨੀ, ਗੋਡਣਾ ਮੈਨੂੰ ਚੰਗਾ ਨਹੀਂ ਲੱਗਦਾ, ਖਿਲਾਰਨਾ ਮੈਨੂੰ ਚੰਗਾ ਲੱਗਦਾ, ਮੈਨੂੰ ਪਸ਼ੂਆਂ ਦੀ ਦੇਖਭਾਲ ਕਰਨਾ, ਪਸ਼ੂਆਂ ਨੂੰ ਪਾਣੀ ਢਾਉਣਾ, ਪਸ਼ੂਆਂ ਨੂੰ ਨਵਾਉਣਾ ਧਵਾਉਣਾ ਵਾ, ਪਸ਼ੂਆਂ ਦੀ ਰਾਖੀ ਕਰਨੀ ਆ, ਧੁੱਪੇ ਛਾਵੇਂ ਕਰਨਾ ਵਾ, ਇਹ ਮੈਨੂੰ ਚੰਗਾ ਲੱਗਦਾ ਵਾ। ਉਹਨੇ ਪਸ਼ੂਆਂ ਨੂੰ ਰੱਖ ਲਿਆ ਵਾ ਆਪਣੀ ਭੇਡ ਸ਼ਾਲਾ ਦੇ ਵਿੱਚ। ਹੁਣ ਦੋਵੇਂ ਇਕੱਠੇ ਵਧਣ ਡੇ ਨੇ, ਇਕੱਠੇ ਨੇ, ਇੱਕ ਹੀ ਟੱਬਰ ਦੇ, ਇੱਕ ਹੀ ਪਰਿਵਾਰ ਦੇ, ਇੱਕ ਹੀ ਮਾਤਾ ਤੇ ਪਿਤਾ ਦੇ ਦੋ ਪੁੱਤਰ ਨੇ। ਬਾਣੀ ਆਖਦੇ ਅਸੀਂ ਸੱਤ ਵਚਨ ਪੜ੍ਹ ਚੁੱਕੇ ਹਾਂ, ਯਦਿ ਤੂੰ ਭਲਾ ਕਰੇ ਤੋ ਕਿਆ ਤੇਰੀ ਭੇਟ ਗ੍ਰਹਿਣ ਨਾ ਕੀ ਜਾਏਗੀ? ਯਦਿ ਤੂੰ ਭਲਾ ਕਰੇ ਕੀ ਤੇਰੀ ਭੇਟ ਕੀ ਗ੍ਰਹਿਣ ਨਾ ਕੀਤੀ ਜਾਵੇ? ਅਸੀਂ ਇਸ ਕਲਾਮ ਨੂੰ ਵੀ ਜਾਣਦੇ ਹਾਂ। ਇਹ ਦੋਵੇਂ ਭਰਾ ਇੱਕ ਦਿਨ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ, ਬਾਈਬਲ ਆਖਦੀ ਕੈਨ ਜੋ ਖੇਤੀ ਕਰਨ ਵਾਲਾ ਸੀਗਾ, ਖੇਤੀ ਦੇ ਵਿੱਚ ਕੁਝ ਬੀਜ ਲੈ ਕੇ ਪਰਮੇਸ਼ਰ ਨੂੰ ਭੇਟ ਚੜਾਈ, ਅਤੇ ਹੈਬਲ ਨੇ ਵੀ ਭੇਡਾਂ ਦਾ ਚਰਵਾਹਾ ਸੀਗਾ, ਉਹਨੇ ਭੇਡਾਂ ਦੀ ਚਰਬੀ ਲੈ ਕੇ ਪਰਮੇਸ਼ਰ ਨੂੰ ਚੜਾਈ। ਉਸ ਕਲਾਮ ਨੂੰ ਅਸੀਂ ਪੜ੍ਹ ਲੈਂਦੇ ਹਾਂ, ਚਾਰ ਵਚਨ ਪੜ੍ਹੀਏ, ਚਾਰ ਵਚਨ ਪੜ੍ਹੇ।
ਹਾਬਲ ਵੀ ਇੱਜੜਾਂ ਦੇ ਪਲੋਠਿਆਂ ਔਰ ਉਹਨਾਂ ਦੀ ਚਰਬੀ ਤੋਂ ਕੁਝ ਲੈ ਆਇਆ।
ਹਾਂਜੀ।
ਅਤੇ ਯਹੋਵਾ ਨੇ ਹੈਬਲ ਨੂੰ ਔਰ ਉਹਦੀ ਭੇਟ ਨੂੰ ਪਸੰਦ ਕੀਤਾ, ਪਰ ਕਾਇਨ ਔਰ ਉਹਦੀ ਭੇਟ ਨੂੰ ਪਸੰਦ ਨਾ ਕੀਤਾ।
ਹਾਂਜੀ। ਹਾਂਜੀ।
ਸੋ ਕਾਇਨ ਬਹੁਤ ਕ੍ਰੋਧਵਾਨ ਹੋਇਆ ਔਰ ਉਹਦਾ ਮੂੰਹ ਉਤਰ ਗਿਆ।
ਹਾਂਜੀ। ਹਾਂਜੀ।
ਤਾਂ ਯਹੋਵਾ ਨੇ ਕਾਇਨ ਨੂੰ ਆਖਿਆ।
ਦੇਖੇ ਇੱਥੇ ਲਿਖਿਆ ਗਿਆ ਕਿ ਜਦੋਂ ਦੋਵੇਂ ਜਾਣੇ ਇਕੱਠੇ ਵਧਣ ਡੇ ਨੇ, ਇੱਕੋ ਪਰਿਵਾਰ 'ਚ ਰਹਿ ਰਹੇ ਨੇ, ਅਤੇ ਦੋਵੇਂ ਜਣੇ ਇਕੱਠੇ ਪਰਮੇਸ਼ਰ ਦੇ ਕੋਲੋਂ ਭੇਟ ਲੈ ਕੇ ਗਏ ਨੇ, ਜੋ ਜੋ ਉਹਦੇ ਕੋਲੋਂ ਹੈਗਾ ਵਾ। ਤੁਹਾਡੇ ਕੋਲ ਜੋ ਹੈਗਾ ਤੁਸੀਂ ਉਹਦੀ ਭੇਟ ਚੜਾਉਣੀ ਆ, ਤੁਸੀਂ ਦੂਜੇ ਕੋਲ ਖੋਹ ਕੇ ਥੋੜਾ ਭੇਟ ਚੜਾ ਦੇਣੀ ਆ ਪਰਮੇਸ਼ਰ ਨੂੰ, ਜੋ ਤੁਹਾਡੇ ਕੋਲੋਂ ਹੈਗਾ ਵਾ। Praise Lord, hallelujah. ਕੀ ਤੁਹਾਡੇ ਕੋਲੋਂ ਵਾ? ਜੋ ਵੀ ਤੁਹਾਡੇ ਕੋਲੋਂ ਹੈਗਾ ਵਾ, ਤੁਸੀਂ ਉਹ ਭੇਟ ਚੜਾਉਣੀ ਪਰਮੇਸ਼ਰ ਨੂੰ। ਤੁਸੀਂ ਕਹੋਗੇ ਸਾਡੇ ਕੋਲ ਆਟਾ ਬਥੇਰਾ ਪਿਆ ਵਾ, ਇਸ ਰੋਟੀ ਬਣਾ ਲੈਂਦੇ ਆਪਾਂ ਲੰਗਰ ਤੇ, ਤੁਹਾਡੇ ਕੋਲ ਚੌਲ ਹੈਗੇ ਆ, ਇੱਦਾਂ ਦਾ ਚੌਲ ਬਣਾ ਲੈਂਦੇ, ਨਾਲ ਛੇਤੀ ਬਣ ਜਾਂਦੇ ਆ। ਜੋ ਮਨੁੱਖ ਦੇ ਕੋਲ ਹੈਗਾ ਵਾ, ਕਈ ਲੋਕ ਪੈਸੇ ਦੀ ਭੇਟ ਚੜਾ ਦਿੰਦੇ ਨੇ, ਕਈ ਪ੍ਰਕਾਰ ਦੀਆਂ ਚੀਜ਼ਾਂ ਦੀ ਭੇਟ ਚੜਾਉਂਦੇ ਨੇ। Praise Lord, hallelujah. ਪਵਿੱਤਰ ਬਾਈਬਲ ਕਹਿੰਦੀ ਆ, ਖੁਦਾ ਦਾ ਕਲਾਮ ਕਹਿੰਦਾ ਵਾ ਕਿ ਦੋਵੇਂ ਭਰਾਵਾਂ ਨੇ ਭੇਟ ਲਿਆਂਦੀ ਆ, ਅਤੇ ਭੇਟ ਇੱਕ ਲੈ ਕੇ ਆਇਆ ਵਾ, ਉਹਦੀ ਗ੍ਰਹਿਣ ਹੋ ਗਈ ਆ। ਦੂਜਾ ਵੀ ਭੇਟ ਲੈ ਕੇ ਆ ਗਿਆ ਵਾ, ਉਹਦੀ ਭੇਟ ਨਹੀਂ ਗ੍ਰਹਿਣ ਹੋਈ।
ਅਤੇ ਉਸੇ ਤੇ ਲਿਖਿਆ ਗਿਆ ਵਾ, ਜਦੋਂ ਭੇਟ ਨਹੀਂ ਗ੍ਰਹਿਣ ਹੋਈ ਆ ਤਾਂ ਪਰਮੇਸ਼ਰ ਦਾ ਵਚਨ ਕਹਿੰਦਾ, ਪਰਮੇਸ਼ਰ ਦਾ ਕਲਾਮ ਕਹਿੰਦਾ ਵਾ, ਉਹ ਨਫ਼ਰਤ ਨਾਲ ਭਰ ਗਿਆ, ਲਿਖਿਆ ਗੁੱਸੇ ਨਾਲ ਭਰ ਗਿਆ। ਪਹਿਲੇ ਨੰਬਰ ਤੇ ਗੁੱਸੇ ਨਾਲ ਭਰ ਗਿਆ, ਦੂਸਰੇ ਨੰਬਰ ਤੇ ਉਹਦੇ ਮੂੰਹ ਤੇ ਉਦਾਸੀ ਛਾ ਗਈ, ਮੂੰਹ ਉਹਦਾ ਖੁਸ਼ਕ ਹੋ ਗਿਆ, ਮੂੰਹ ਉਹਦਾ ਉਦਾਸ ਹੋ ਗਿਆ। ਕਦੋਂ? ਜਦੋਂ ਭੇਟ ਨਾ ਗ੍ਰਹਿਣ ਹੋਈ। ਧਿਆਨ ਨਾਲ ਸੁਣਨਾ ਮੈਨੂੰ ਹੁਣ। ਬਾਈਬਲ ਕਹਿੰਦੀ ਆ ਭੇਟ ਲੈ ਕੇ ਦੋਵੇਂ ਭਰਾ, ਹੈਬਲ ਦੀ ਭੇਟ ਪਰਮੇਸ਼ਰ ਨੇ ਗ੍ਰਹਿਣ ਕਰ ਲਈ ਆ, ਕੈਨ ਦੀ ਭੇਟ ਨਹੀਂ ਗ੍ਰਹਿਣ ਕੀਤੀ। ਕੈਨ ਭੇਟ ਨਾ ਗ੍ਰਹਿਣ ਹੋਣ ਦੇ ਕਰਕੇ ਗੁੱਸੇ ਨਾਲ ਭਰ ਗਿਆ ਅਤੇ ਸੁੰਨ ਹੋ ਗਿਆ। ਲੇਕਿਨ ਉਹਦੇ ਮੂੰਹ ਤੇ ਉਦਾਸੀ ਛਾ ਗਈ। ਕਿਹਨੂੰ? ਕੈਨ ਨੂੰ। ਹਾਲੇਲੂਇਆ, ਹਾਲੇਲੂਇਆ। ਮੈਂ ਇਹ ਗੱਲ ਤੇ ਸੋਚਦਾ ਵਾਂ, ਸਤ ਵਚਨ ਕਹਿੰਦਾ ਵਾ ਜੇ ਤੂੰ ਭੇਟ ਮਨ ਨਾਲ ਚੜਾਵੇਂ ਤੇ ਸਹੀ ਤਰੀਕੇ ਨਾਲ ਚੜਾਵੇਂ ਤੇ, ਲਿਖਿਆ ਨਾ ਇੱਕ ਬਰਫੀ ਪੜਦਾ, ਯਦਿ ਤੂੰ ਭਲਾ ਕਰੇ ਤੋ ਕਿਆ ਤੇਰੀ ਭੇਟ ਗ੍ਰਹਿਣ ਨਾ ਕੀ ਜਾਏਗੀ। ਮਤਲਬ ਭੇਟ ਚੜਾਉਣ ਡਿਆ ਸੀਗਾ ਲੇਕਿਨ ਭਲਾ ਨਹੀਂ ਕਰਨ ਡਿਆ ਸੀਗਾ। ਅਤੇ ਉੱਪਰਲੇ ਪਾਸੇ ਜਦੋਂ ਵਚਨਾਂ ਪੜ੍ਹਦੇ ਹੋ, ਭੇਟ ਲੈ ਕੇ ਗਿਆ ਵਾ, ਪਰਮੇਸ਼ਰ ਨੇ ਭੇਟ ਨਹੀਂ ਗ੍ਰਹਿਣ ਕੀਤੀ ਉਹਦੀ, ਅਤੇ ਉਹਨੂੰ ਪਤਾ ਲੱਗ ਗਿਆ। ਤੁਸੀਂ ਅਤੇ ਮੈਂ ਅੱਜ ਭੇਟਾਂ ਚੜਾਉਂਦੇ ਆ, ਲੰਗਰ ਦੀ, ਪੈਸੇ ਦੀ, ਕਿਸੇ ਨਾ ਕਿਸੇ ਤਰ੍ਹਾਂ ਪਰਮੇਸ਼ਰ ਨੂੰ ਭੇਟ ਚੜਾਉਂਦੇ ਆ, ਭੇਟਾਂ ਚੜਾਉਂਦੇ, ਭੇਟ ਨਹੀਂ ਭੇਟ ਚੜਾਉਂਦੇ ਆ। ਇੱਥੇ ਲਿਖਿਆ ਉਹ ਭੇਟ ਚੜਾ, ਭੇਟ ਜਦੋਂ ਚੜਾਉਣ ਗਿਆ ਵਾ, ਪ੍ਰਭੂ ਨੇ ਉਹਦੀ ਭੇਟ ਨਹੀਂ ਗ੍ਰਹਿਣ ਕੀਤੀ। ਤੈਨੂੰ ਪਤਾ ਲੱਗ ਗਿਆ। ਹਾਲੇਲੂਇਆ। ਤੁਹਾਡੇ ਜਦੋਂ ਤੁਸੀਂ ਭੇਟ ਚੜਾਉਂਦੇ ਆ, ਤੁਹਾਨੂੰ ਪਤਾ ਲੱਗਦਾ ਤੁਹਾਡੀ ਭੇਟ ਗ੍ਰਹਿਣ ਹੋਈ ਕਿ ਨਹੀਂ ਹੋਈ ਹੈਗੀ। ਇਹ ਤਾਂ ਕਹਿਣ ਨੂੰ ਪਤਾ ਲੱਗ ਗਿਆ ਵਾ ਕਿ ਤੁਹਾਨੂੰ ਪਤਾ ਲੱਗਾ ਤੁਹਾਡੀ ਭੇਟ ਗ੍ਰਹਿਣ ਹੋਈ ਕਿ ਨਹੀਂ ਹੋਈ। ਤੁਸੀਂ ਲੰਗਰ ਲਾਉਂਦੇ ਆ, ਤੁਸੀਂ ਮੈਨੂੰ ਖਾਣਾ ਖਿਲਾਉਂਦੇ ਆ, ਤੁਸੀਂ ਸੰਗਤ ਨੂੰ ਖਾਣਾ ਖਿਲਾਉਂਦੇ ਆ, ਤੁਸੀਂ ਸੰਗਤ ਵਾਸਤੇ ਮੋਟਾ ਖਰਚ ਕਰਦੇ ਆ। ਕੀ ਤੁਹਾਨੂੰ ਪਤਾ ਲੱਗ ਗਿਆ ਵਾ ਕਿ ਮੇਰੀ ਭੇਟ ਗ੍ਰਹਿਣ ਹੋਈ ਆ ਕਿ ਨਹੀਂ ਹੋਈ ਹੈਗੀ? ਕੀ ਤੁਹਾਨੂੰ ਪਤਾ ਲੱਗ ਗਿਆ ਵਾ ਕਿ ਮੈਨੂੰ ਇਹਦੀ ਬਰਕਤ ਮਿਲਣੀ ਕਿ ਨਹੀਂ ਮਿਲਣੀ, ਇਹਦੀ ਆਸ਼ੀਸ਼ ਮਿਲਣੀ ਕਿ ਨਹੀਂ ਮਿਲਣੀ? ਤੁਸੀਂ ਕੁਝ ਵੀ ਕਰਦੇ ਮਾਲਿਕ ਵਾਸਤੇ, ਖੁਦਾਵੰਦ ਵਾਸਤੇ ਕੁਝ ਵੀ ਕਰਦੇ ਆ, ਕੁਝ ਵੀ ਕਰਦੇ ਆ। ਹੁਣ ਤੇ ਇੱਕ ਦਬੜਾ ਪਾਇਆ ਸੀਗਾ, ਉਹਨੂੰ ਕਹਿੰਦਾ ਸਭ ਨੂੰ ਜਦੇ ਨੂੰ ਦਿੱਤਾ ਵਾ। ਬਾਈਬਲ ਕਹਿੰਦੀ ਦੋ ਜਾਣੇ ਚਰਚ ਦੇ ਮੂਹਰੇ ਦੁਆ ਕਰਨ ਡਏ ਸੀਗੇ। ਇੱਕ ਨੇ ਕਿਹਾ ਪ੍ਰਭੂ ਮੈਂ ਰੋਜ਼ੇ ਰੱਖਦਾ ਵਾਂ, ਦੂਸਰਾ ਕਹਿੰਦਾ ਵਾ ਛਾਤੀ ਪਿੱਟ ਪਿੱਟ ਕੇ ਪ੍ਰਭੂ ਜੀ ਮੈਂ ਤਾਂ ਯੋਗ ਵੀ ਹੈ ਨਹੀਂ ਕਿ ਆਸਮਾਨ ਵੱਲ ਸਵਰਗ ਵੱਲ ਦੇਖੂੰ। ਯੀਸ਼ੂ ਨੇ ਕਿਹਾ ਭਗਤੀ ਇਹ ਆ। ਮੇਰੇ ਕਹਿਣ ਦਾ ਮਤਲਬ ਆ ਕਿ ਤੁਹਾਨੂੰ ਲੱਗਦਾ ਵਾ ਤੁਹਾਡੇ ਪਾਪ ਮਾਫ ਹੋ ਗਏ ਆ, ਤੁਹਾਨੂੰ ਲੱਗਦਾ ਵਾ ਕਿ ਤੁਸੀਂ ਧਰਮੀ ਆ, ਤੁਹਾਨੂੰ ਲੱਗਦਾ ਵਾ ਕਿ ਤੁਹਾਡੇ ਤੇ ਕਮੀ ਆ, ਤੁਹਾਨੂੰ ਲੱਗਦਾ ਤੁਹਾਡੇ ਤੇ ਗਲਤੀ ਆ, ਕਿ ਤੁਹਾਨੂੰ ਨਜ਼ਰ ਆਉਂਦੀ ਆ? ਯਦਿ ਇਹ ਕੁਝ ਨਜ਼ਰ ਨਹੀਂ ਆਉਂਦੀ ਤਾਂ ਨੈਚੁਰਲ ਦੀ ਗੱਲ ਇਹ ਗੱਲ ਦਾ ਵਾ ਕਿ ਤੁਹਾਨੂੰ ਇਹ ਵੀ ਪਤਾ ਨਹੀਂ ਲੱਗਦਾ ਨਾ ਤੁਹਾਡੀ ਭੇਟ ਗ੍ਰਹਿਣ ਹੋਈ ਕਿ ਨਹੀਂ ਹੋਈ ਹੈਗੀ।
ਹਾਲੇਲੂਇਆ। ਲੇਕਿਨ ਅਸਲ ਦੇ ਵਿੱਚ ਸੱਚਾਈ ਇਹ ਵਾ ਕਿ ਇਨਸਾਨ ਨੂੰ ਪਤਾ ਲੱਗਣਾ ਚਾਹੀਦਾ ਵਾ ਕਿ ਸਾਡੀ ਭੇਟ ਗ੍ਰਹਿਣ ਹੋਈ ਕਿ ਨਹੀਂ ਹੋਈ। ਇੱਥੇ ਪਰਮੇਸ਼ਰ ਦਾ ਕਲਾਮ ਕਹਿੰਦਾ ਵਾ ਕਿ ਜਦੋਂ ਹੈਬਲ ਦੀ ਭੇਟ ਗ੍ਰਹਿਣ ਹੋ ਚੁੱਕੀ ਆ, ਪ੍ਰਸੰਨ ਹੋ ਚੁੱਕਿਆ ਵਾ, ਕੈਨ ਦੀ ਭੇਟ ਨਹੀਂ ਸਵੀਕਾਰ ਹੋਈ, ਤਾਂ ਕੈਨ ਗੁੱਸੇ ਨਾਲ ਭਰ ਗਿਆ ਵਾ। ਫਿਰ ਦੂਸਰਾ ਸੁੰਨ ਵੀ ਹੋ ਗਿਆ, ਉਦਾਸੀ ਵੀ ਛਾ ਗਈ ਆ। ਤੇ ਪ੍ਰਭੂ ਕਹਿੰਦਾ, ਯਦੀ ਤੂੰ ਭਲਾ ਨਾ ਕਰੇਗਾ ਤੇ, ਯਦੀ ਭਲਾ ਤੂੰ ਨਾ ਕਰੇਗਾ ਤੇ, ਅੱਜ ਤੁਸੀਂ ਤੇ ਮੈਂ ਭਲਾ ਨਹੀਂ ਕਰਦੇ ਨਾ, ਨਾ ਜਦੋਂ ਪਰ ਕੈਨ ਨੂੰ ਕੈਨ ਨੂੰ ਪਤਾ ਲੱਗਾ, ਦੇਖੇ ਪਿਓ ਕੈਨ ਅਤੇ ਹੈਬਲ ਇਕੱਠੇ ਭੇਟ ਲੱਗ ਜਾਂਦੇ ਸੀਗੇ। ਹੋ ਸਕਦਾ ਰੋਜ਼ ਰੋਜ਼ ਭੇਟ ਚੜਾਉਂਦੇ ਹੋਵੇ, ਹੋ ਸਕਦਾ ਹਫ਼ਤੇ ਬਾਅਦ ਭੇਟ ਚੜਾਉਂਦੇ ਹੋਣ, ਹੋ ਸਕਦਾ ਮਹੀਨੇ ਦੇ ਵਿੱਚ ਇੱਕ ਵਾਰੀ ਭੇਟ ਚੜਾਉਂਦੇ ਹੋ ਪਹਿਲੇ ਹਫ਼ਤੇ। ਇਹ ਹਰ ਹਫ਼ਤੇ ਜਾਂ ਹਰ ਦਿਨ ਭੇਟ ਚੜਾਉਂਦੇ, ਹਰ ਦਿਨ ਪਰਮੇਸ਼ਰ ਹੈਬਲ ਦੀ ਭੇਟ ਨੂੰ ਸਵੀਕਾਰ ਕਰ ਲੈਂਦਾ ਸੀਗਾ। ਜਾਂ ਹਰ ਹਫ਼ਤੇ ਭੇਟ ਚੜਾਉਂਦੇ ਸੀ ਦੋਵੇਂ ਭਰਾ, ਹਰ ਹਫ਼ਤੇ ਹੈਬਲ ਦੀ ਭੇਟ ਸਵੀਕਾਰ ਹੋ ਜਾਂਦੀ ਸੀ। ਜਾਂ ਹੋ ਸਕਦਾ ਹਰ ਮਹੀਨੇ ਭੇਟ ਚੜਾਉਂਦੇ ਤੇ ਹੈਬਲ ਦੀ ਭੇਟ ਸਵੀਕਾਰ ਹੋਣ ਦੀ ਹਰ ਮਹੀਨੇ, ਲੇਕਿਨ ਇਹਦੀ ਹਰ ਮਹੀਨੇ ਭੇਟ ਨਹੀਂ ਸਵੀਕਾਰ ਹੋਣ ਡਈ, ਹਰ ਦਿਨ ਭੇਟ ਇਹਦੀ ਸਵੀਕਾਰ ਨਹੀਂ ਹੋਣ ਡਈ ਹੈਗੀ। ਹਰ ਦਿਨ ਇਹਦੀ ਭੇਟ ਪਰਮੇਸ਼ਰ ਦੇ ਕੋਲੋਂ, ਕਾਰਨ ਭਲੇ ਨੀਤੀ ਨਾਲ ਨਹੀਂ ਲੈ ਕੇ ਜਾਂਦਾ ਸੀ, ਸੱਚੀ ਔਰ ਸਹੀ ਨੀਤ ਨਾਲ ਲੈ ਕੇ ਨਹੀਂ ਭੇਟ ਚੜਾਉਂਦਾ ਸੀਗਾ, ਖਰੀ ਨੀਤ ਨਾਲ ਨਹੀਂ ਲੈ ਕੇ ਜਾਂਦਾ ਸੀਗਾ। ਕਹਿੰਦਾ ਜਦੋਂ ਜਦੋਂ ਭੇਟ ਚੜਾਉਂਦਾ ਸੀਗਾ ਉਦੋਂ ਤਾਂ ਭੇਟ ਦੀ ਸਵੀਕਾਰ ਨਹੀਂ ਕੀਤੀ ਜਾਂਦੀ ਸੀਗੀ, ਜਿਹਦੇ ਨਾਲ ਉਹਦਾ ਮੂੰਹ ਗੁੱਸੇ ਨਾਲ ਨਫ਼ਰਤ ਨਾਲ ਭਰ ਜਾਂਦਾ ਸੀਗਾ, ਉਹਦੇ ਅੰਦਰ ਨਫ਼ਰਤ ਆ ਜਾਂਦੀ ਸੀ, ਉਹਦੇ ਅੰਦਰ ਗੁੱਸਾ ਆ ਜਾਂਦਾ ਸੀ, ਉਹਦੇ ਅੰਦਰ ਜਲਨ ਆ ਜਾਂਦੀ ਸੀ ਕਿਹਦੇ ਤੇ? ਆਪਣੇ ਭਰਾ ਤੇ, ਕਿ ਰੱਬ ਇਹਨੂੰ ਵਧਾਈ ਜਾ ਰਿਹਾ, ਪਰਮੇਸ਼ਰ ਨੂੰ ਬਰਕਤ ਦੇਈ ਜਾਣ ਡਿਆ, ਅਸੀਂ ਦੋਵੇਂ ਭੇਟ ਚੜਾਉਂਦੇ ਆ, ਅਸੀਂ ਦੋਵੇਂ ਜਾਣੇ ਬ- ਦੁਆਵਾਂ ਕਰਦੇ ਆ, ਅਸੀਂ ਦੋਵੇਂ ਜਾਣੇ ਲੰਗਰ ਲਾਉਂਦੇ ਆ, ਅਸੀਂ ਦੋਵੇਂ ਜਾਣੇ ਦਾਨ ਦਸਵੰਧ ਦਿੰਦੇ ਆ, ਪਰ ਇਹਦੇ ਕੋਲ ਵਾਧਾ ਹੋਈ ਜਾਣ ਡਿਆ, ਮੇਰੇ ਕੋਲ ਘਟੀ ਜਾਣ ਡਿਆ, ਇਹ ਹੋਰ ਬਰਕਤ ਵਾਲਾ ਖੁਸ਼ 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 ਰਹਿ ਰਿਹਾ ਵਾ, ਹੋਰ ਜ਼ਿਆਦਾ ਮੁਬਾਰਕ ਰਹਿਣ ਡਿਆ, ਹੋਰ ਜ਼ਿਆਦਾ ਮੁਬਾਰਕ ਹੋ ਜਾਣ ਡਿਆ। ਮੈਂ ਮੈਨੂੰ ਕੁਝ ਵੀ ਹੈ ਨਹੀਂ ਗਾ, ਮੈਨੂੰ ਬਰਕ- ਬਰਕਤ ਨਹੀਂ ਮਿਲਣ ਡਈ, ਮੈਨੂੰ ਕੁਝ ਆਸ਼ੀਸ਼ ਨਹੀਂ ਮਿਲਣ ਡਈ, ਕੁਝ ਮੇਰਾ ਭਲਾ ਨਹੀਂ ਹੋਣ ਡਿਆ। ਹਰ ਦਿਨ ਭੇਟ ਚੜਾਉਂਦੇ ਹੋਣਗੇ ਅਤੇ ਹਰ ਦਿਨ ਉਹਦੇ ਬਾਰੇ ਵਿਚਾਰ ਕਰਦਾ ਹੈਬਲ ਬਾਰੇ ਕਿ ਯਾਰ ਦੇਖ ਭੇਟ ਚੜਾ ਰਿਹਾ ਵਾ, ਕਿੰਨਾ ਖੁਸ਼ੀ ਨਾਲ ਭੇਟ ਚੜਾ ਰਿਹਾ ਵਾ, ਕਿੰਨਾ ਬਰਕਤ ਵਾਲਾ ਹੋਈ ਜਾਣ ਡਿਆ, ਆਸ਼ੀਸ਼ ਵਾਲਾ ਹੋਈ ਜਾਣ ਡਿਆ। ਮੈਂ ਵੀ ਭੇਟ ਲੈ ਕੇ ਜਾਂਦਾ ਵਾਂ, ਮੈਂ ਵੀ ਲੰਗਰ ਲਾਉਂਦਾ ਵਾਂ, ਮੈਂ ਵੀ ਦਾਨ ਦਸ਼ਵਾਂਸ ਦਿੰਦਾ ਵਾਂ, ਮੈਂ ਵੀ ਰੋਜ਼ੇ ਪ੍ਰਾਰਥਨਾ ਕਰਦਾ ਵਾਂ, ਮੈਂ ਵੀ ਪਰਮੇਸ਼ਰ ਵਾਸਤੇ ਖੁਦਾਵੰਦ ਵਾਸਤੇ ਕਰਦਾ, ਲੇਕਿਨ ਮੇਰੀ ਭੇਟ ਦੇ ਵਿੱਚ ਮੇਰੀ ਆਸ਼ੀਸ਼ ਕਿੱਥੇ ਆ? ਮੈਨੂੰ ਕਿਉਂ ਨਹੀਂ ਬਰਕਤ ਮਿਲਣ ਡਈ? ਮੇਰਾ ਭਲਾ ਕਿਉਂ ਹੋਣ ਡਿਆ? ਮੈਨੂੰ ਦਸ ਸਾਲ ਹੋ ਗਏ ਨੇ, ਮੈਨੂੰ ਤਾਂ ਪੰਜ ਸਾਲ ਹੋ ਗਏ ਨੇ ਰੈਗੂਲਰ ਭੇਟ ਚੜਾਉਣ ਡਿਆ, ਹਰ ਹਫ਼ਤੇ ਭੇਟ ਚੜਾਉਣ ਡਿਆ, ਹਰ ਮਹੀਨੇ ਭੇਟ ਚੜਾਉਣ ਡਿਆ ਵਾਂ, ਹਰ ਮਹੀਨੇ ਭੇਟ ਦੇਣ ਡਿਆ ਮੈਂ, ਪਰ ਮੈਨੂੰ ਕਿਉਂ ਨਹੀਂ ਬਰਕਤ ਮਿਲਣ ਡਈ? ਦੇਖ, ਇਹਨੂੰ ਬਰਕਤ ਮਿਲ ਗਈ, ਅਸੀਂ ਇਕੱਠੇ ਇੱਕੋ ਘਰ ਦੇ ਵਿੱਚ ਰਹਿਣ ਵਾਲੇ ਆ। ਇੱਕੋ ਘਰ 'ਚ ਨਾ ਕਾਇਨ ਹੈਬਲ ਆ, ਇਕੱਠੇ ਇੱਕੋ ਘਰ ਦੇ ਵਿੱਚ, ਲੇਕਿਨ ਇਹਦੀਆਂ ਭੇਟਾਂ ਸਵੀਕਾਰ ਹੋਣ ਡਈਆਂ ਵਾ, ਖੁਸ਼ ਹੋ ਰਿਹਾ ਵਾ, ਹੋਰ ਖੁਸ਼ੀ ਨਾਲ ਦਾ ਮਨ ਭਰਨ ਡਿਆ ਵਾ, ਮੂੰਹ ਦੇ ਮੁੱਚ ਕਿੰਨਾ ਹਟਾਈ ਜਾਣ ਡਈ ਆ, ਹੋਰ ਟੱਬਰ ਵੀ ਤਾਂ ਖੁਸ਼ ਵਾ, ਪਰਿਵਾਰ ਵੀ ਤਾਂ ਖੁਸ਼ ਵਾ, ਸਾਰੇ ਖੁਸ਼ ਵਾ, ਬਲਕਿ ਰੱਬ ਵੀ ਖੁਸ਼ ਆ। ਮੈਂ ਵੀ ਭੇਟ ਲੱਗ ਜਾਂਦਾ, ਮੇਰੀ ਭੇਟ ਕਿਉਂ ਨਹੀਂ ਸਵੀਕਾਰ ਹੋਣ ਡਈ? ਕਿਉਂਕਿ ਨੀਤ ਸਹੀ ਨਹੀਂ ਸੀਗੀ। ਇਸ ਲਈ ਸਤ ਵਚਨ ਕਹਿੰਦਾ ਵਾ, ਯਦਿ ਤੂੰ ਭਲਾ ਕਰੇ ਤੋ ਕਿਆ ਤੇਰੀ ਭੇਟ ਗ੍ਰਹਿਣ ਨਾ ਕੀ ਜਾਏ? ਭਲਾ ਨਹੀਂ ਕਰਦੇ ਹੈਗੇ, ਦਿਲ 'ਚ ਬਦੀ ਰੱਖ ਕੇ, ਦਿਲ 'ਚ ਗੁਨਾਹ ਨਾਰ ਕੇ ਭੇਟ ਚੜਾਉਂਦੇ ਨੇ। ਛਿਆਹਠ ਅਠਾਰਾਂ ਕੀ ਆਖਦਾ ਵਾ ਜ਼ਬੂਰ? ਯਦੀ ਮੇਰੇ ਦਿਲ ਵਿੱਚ ਬਦੀ ਹੁੰਦੀ ਤਾਂ ਪਰਮੇਸ਼ਰ ਨੇ ਮੇਰੀ ਦੁਆ ਨਹੀਂ ਸੀ ਸੁਣਨੀ। ਆਹੀ ਕਾਰਨ ਦਿਲਾਂ 'ਚ ਬਦੀਆਂ ਵਾ, ਮਨ ਨਫ਼ਰਤ ਨਾਲ ਭਰੇ ਪਏ ਨੇ, ਦਿਲ ਵੈਰ ਨਾਲ ਭਰੇ ਪਏ ਨੇ, ਦਿਲ ਠੇਸ ਪਹੁੰਚਾਉਣ ਵਾਲੇ ਨੇ, ਦਿਲ ਠੋਕਰ ਲਾਉਣ ਵਾਲੇ ਨੇ, ਦਿਲ ਦੂਜੇ ਨੂੰ ਦੁੱਖ ਦੇਣ ਵਾਲੇ ਨੇ। ਅਸੀਂ ਇਸੇ ਕਿੱਦਾਂ ਕਰਦੇ ਹੁੰਦੇ ਆ? ਜਾਣ ਕੇ ਉਹ ਜਿਹੜਾ ਕੰਮ ਨੂੰ ਪਸੰਦ ਨਹੀਂ ਨਾ, ਉਹ ਕਰਦੇ ਕੰਮ। ਕਿੱਦਾਂ ਕਰਦੇ ਆ? ਜਿਹੜਾ ਉਹਨੂੰ ਪਸੰਦ ਨਹੀਂਗਾ। ਹੈ ਹਸਾਊ ਦੀ ਤਰ੍ਹਾਂ ਹਸਾਊ ਨੂੰ ਪਤਾ ਲੱਗ ਗਿਆ ਕਿ ਮੇਰੇ ਮਾਤਾ ਪਿਤਾ ਨੂੰ ਗੈਰ ਕੌਮ ਦੀਆਂ ਕੁੜੀਆਂ ਪਸੰਦ ਨਹੀਂ ਗੀਆਂ, ਉਹ ਪੁੱਜ ਕੇ ਲੈ ਕੇ ਆ ਗਿਆ ਉਹਨਾਂ ਨੂੰ ਵਹੁਟੀ ਬਣਾ ਕੇ, ਪੁੱਜ ਕੇ। ਮਤਲਬ ਉਦਾਂ ਅੱਜ ਵੀ ਬਹੁਤ ਸਾਰੇ ਲੋਕ ਜ਼ੁਲਮ ਕਰਦੇ ਨੇ ਕਿ ਕਿਹੜੇ ਕੰਮ ਤੁਹਾਨੂੰ ਗੁੱਸਾ ਆਉਂਦਾ, ਉਹ ਕੰਮ ਪੁੱਜ ਕੇ ਕਰਨਾ, ਉਹ ਕੰਮ ਜਿੱਦ ਨਾਲ ਕਰਨਾ। ਭਗਤੀਆਂ ਵੀ ਫੁੱਲ ਫੁੱਲ ਵਾ, ਰੋਜ਼ਾ ਪ੍ਰਾਰਥਨਾ ਵੀ ਫੁੱਲ ਫੁੱਲ ਆ, ਬਾਈਬਲ ਵੀ ਫੁੱਲ ਫੁੱਲ ਪੜ੍ਹਨ ਡਏ ਆ, ਫੇਰ ਕਿਉਂ ਨਹੀਂ ਤੁਹਾਡਾ ਭਲਾ ਹੋ ਰਿਹਾ? ਕਿਉਂ ਤੁਹਾਡਾ ਬਰਕਤ ਤੁਹਾਨੂੰ ਮਿਲਣ ਡਈ? ਕਰੈਕਟ ਚੱਲਣ ਡਏ ਆ, ਸਹੀ ਚੱਲਣ ਡਏ ਆ, ਲੇਕਿਨ ਭੇਡ ਤੇ ਆਣ ਗੱਲ ਲੜਨ ਡਏ ਆ ਕਿ ਪਹਿਚਾਨ ਨਹੀਂ ਹੋਣ ਡਈ, ਆਪਣੀ ਆਪਣੀ ਪਹਿਚਾਨ ਨਹੀਂ ਹੋਣ ਡਈ। ਅਸੀਂ ਕਿਤੇ ਬਦੀ 'ਚ ਬੈਠੇ ਆ, ਅਸੀਂ ਕਿਹੜਾ ਗੁਨਾਹ ਕਰੀ ਜਾਣ ਡਏ ਆ, ਕਿਸੇ ਜਗ੍ਹਾ ਤੇ ਅਸੀਂ ਛੁਪ ਬੈਠੇ ਹੋਏ ਆ, ਭੇਟਾਂ ਦਈ ਜਾਣ ਡੇ, ਭੇਟਾਂ ਲੈ ਕੇ ਆ ਰਹੇ ਨੇ, ਲੇਕਿਨ ਜਦੋਂ ਬਰਕਤ ਦੀ ਵਾਰੀ ਆਉਂਦੀ ਆ, ਆਸ਼ੀਸ਼ ਦੀ ਵਾਰੀ ਆਉਂਦੀ ਆ, ਉਦੋਂ ਬਰਕਤ ਦੀ ਜਗ੍ਹਾ ਤੇ, ਆਸ਼ੀਸ਼ ਦੀ ਜਗ੍ਹਾ ਤੇ ਅਸੀਂ ਨਫ਼ਰਤ ਨਾਲ ਭਰ ਜਾਂਦੇ ਆ, ਅਸੀਂ ਨਫ਼ਰਤ ਨਾਲ ਭਰ ਜਾਂਦੇ ਆ। ਫਿਰ ਨਫ਼ਰਤ ਇੱਦਾਂ ਦੀ ਰੰਗ ਲੈ ਕੇ ਆਉਂਦੀ ਆ। ਅਸੀਂ ਪੜ੍ਹਦੇ ਆ ਅਗਲੇ ਪਾਸੇ ਕਿ ਉਹਨੇ ਨਫ਼ਰਤ ਨੇ ਆਪਣੇ ਭਰਾ ਦਾ ਸਿਰ ਹੀ ਪਾੜਤਾ, ਨਾ ਕਿ ਸਿਰ ਪਾੜਿਆ ਬਲਕਿ ਕਤਲ ਹੀ ਕਰ ਛੱਡਿਆ ਉਹਨੇ ਗੁੱਸੇ ਵਿੱਚ ਆਣ ਕੇ। ਹੋ ਸਕਦਾ ਗੁੱਸੇ ਦੇ ਵਿੱਚ ਆਣ ਕੇ ਉਹਨੇ ਇੱਟ ਹੀ ਇਕੱਲੀ ਮਾਰੀ ਹੋਵੇ, ਜਾਂ ਹੋ ਸਕਦਾ ਪੱਥਰ ਹੀ ਇਕੱਲਾ ਮਾਰਿਆ ਹੋਵੇ, ਜਾਂ ਡੰਡਾ ਹੀ ਇਕੱਲਾ ਮਾਰਿਆ ਹੋਵੇ ਸਿਰ ਦੇ ਵਿੱਚ ਉਹਨੇ। ਉਹ ਜ਼ੋਰ ਨਾਲ ਲੱਗ ਗਿਆ, ਕਿਤੇ ਟਿਕਾਣੇ ਲੱਗ ਗਿਆ ਜਦੋਂ ਬੰਦਾ ਮਰਦਾ ਵਾ, ਅਤੇ ਉਹ ਢਿੰਡ ਢਾਈ ਹੋ ਗਿਆ। ਕਿਸਾਨ ਬਣ ਗਿਆ ਵਾ ਅਤੇ ਭੇਟ ਚੜਾਉਣ ਦਾ ਪਤਾ ਨਹੀਂ। ਮੈਂ ਇਹ ਗੱਲ ਤੇ ਵਿਚਾਰ ਕਰਦਾ, ਉਹਨੂੰ ਤਾਂ ਸੁੱਝ ਪਈ ਆ, ਉਹਦੇ ਪਤਾ ਲੱਗ ਗਿਆ ਕਿ ਮੇਰੀ ਭੇਟ ਨਹੀਂ ਗ੍ਰਹਿਣ ਹੋਣ ਡਈ, ਤੁਹਾਨੂੰ ਪਤਾ ਲੱਗਣ ਡਿਆ। ਯਦੀ ਪਤਾ ਲੱਗਣ ਡਿਆ ਵਾ ਤਾਂ ਸੁਧਾਰ ਕਰੇ ਆਪਣਾ। ਤੁਹਾਡੇ ਦਾਨ ਪੁੰਨ, ਤੁਹਾਡੇ ਦਾਨ ਦਸ਼ਵਾਂ, ਤੁਹਾਡੇ ਪ੍ਰਾਰਥਨਾਵਾਂ, ਸਵੇਰ ਦੀਆਂ ਪ੍ਰਾਰਥਨਾ, ਸ਼ਾਮ ਦੀਆਂ ਪ੍ਰਾਰਥਨਾ, ਚਰਚ ਦੇ ਵਿੱਚ ਆਉਣ ਦੀਆਂ, ਮਤਲਬ ਕਿ ਜੋ ਤੁਸੀਂ ਪ੍ਰਭੂ ਵਾਸਤੇ ਕਰਦੇ ਆ, ਕੀ ਕਰਦੇ ਆ? ਆਟਾ ਲੈ ਕੇ ਲਿਫਾਫੇ ਦੇ ਵਿੱਚ ਤੁਸੀਂ ਚਰਚ ਦੇ ਵਿੱਚ ਕੋਈ ਲ- ਅਹ ਲੰਗਰ ਲਾਉਂਦੇ ਆ ਚਰਚ ਦੇ ਵਿੱਚ? ਤੁਸੀਂ ਵਿਸ਼ਵਾਸੀਆਂ ਵਾਸਤੇ ਕੁਝ ਕਰਦੇ ਆ? ਚਰਚ ਦੇ ਵਿੱਚ ਤੁਸੀਂ ਮਿੱਠਾ ਲੈ ਕੇ ਆਉਂਦੇ, ਮਠਿਆਈ ਲੈ ਕੇ ਆਉਂਦੇ, ਇੱਥੇ ਮਠਿਆਈ ਦੇ ਪੰਜ ਸੱਤ ਡੱਬੇ ਲੈ ਕੇ ਆਉਂਦੇ ਆ। ਮ- ਚਰਚ ਦੇ ਕਲੀਸਿਆ ਵਾਸਤੇ ਪਕੌੜਿਆਂ ਦਾ ਲੰਗਰ ਲਾਉਂਦੇ ਆ, ਪੂੜੀਆਂ ਛੋਲਿਆਂ ਦਾ ਲੰਗਰ ਲਾਉਂਦੇ ਆ। ਕੀ ਤੁਹਾਡਾ ਉਹ ਚੀਜ਼ ਗ੍ਰਹਿਣ ਹੋਣ ਡਈ, ਪੂੜੀਆਂ ਛੋਲੇ? ਜੇ ਤੁਸੀਂ ਪ੍ਰਭੂ ਦੇ ਬਾਅਦ ਤੇ ਰੋਡ ਤੇ ਲੰਗਰ ਲਾਉਣ ਡੇ ਆ, ਗਰੀਬਾਂ ਨੂੰ ਖਿਲਾ ਰਹੇ ਆ, ਕੀ ਉਹ ਤੁਹਾਡਾ ਲੰਗਰ ਪ੍ਰਭੂ ਚ ਗ੍ਰਹਿਣ ਹੋ ਰਿਹਾ ਵਾ? ਕੀ ਤੁਹਾਨੂੰ ਸੁੱਝਣ ਡਿਆ, ਤੁਹਾਨੂੰ ਪਤਾ ਲੱਗਣ ਡਿਆ ਵਾ ਕਿ ਤੁਹਾਡੀ ਗ੍ਰਹਿਣ ਹੋਈ ਕਿ ਨਹੀਂ ਹੋਈ ਹੈਗੀ? ਯਦੀ ਗ੍ਰਹਿਣ ਨਹੀਂ ਗੀ, ਮੈਂ ਬਹੁਤੀ ਵਾਰੀ ਦੇਖਿਆ ਵਾ ਕਿ ਜਦੋਂ ਕਿਸੇ ਘਰ 'ਚ ਮੀਟਿੰਗ ਹੁੰਦੀ, ਉਦੋਂ ਹੀ ਸਫਾਈ ਹੋਣ, ਉਦੋਂ ਲੜਾਈ ਹੋਣ ਦੀ ਹੁੰਦੀ ਆ। ਮੀਟਿੰਗ ਖਤਮ ਅਜੇ ਤੱਕ ਹੋਈ ਨਹੀਂ ਹੁੰਦੀ ਹੈਗੀ, ਉਸ ਲੜਾਈ ਦੇ ਪੂਰੇ ਚੱਲਣ ਦੇ ਸਿਸਟਮ ਘਰ ਦੇ ਵਿੱਚ। ਹੋਰ ਤੁਹਾਨੂੰ ਕੀ ਲੱਛਣ ਚਾਹੀਦੇ ਨੇ? ਲੇਕਿਨ ਪਤਾ ਨਹੀਂ ਹੈਗਾ। ਜਾਂ ਮੰਨਦਾ ਵਾਂ ਸ਼ੈਤਾਨ ਕਰਦਾ ਵਾ, ਮੰਨਦਾ ਵਾਂ, ਲੇਕਿਨ ਕੀ ਤੁਹਾਡੀ ਜ਼ਿੰਦਗੀ ਇਦਾਂ ਦੀ ਤਾਂ ਕਹਿ ਕਰਕੇ ਹੈਗੀ ਕਿ ਤੁਹਾਡੀ ਭੇਟ ਜਿਹੜੀ ਆ ਪਰਮੇਸ਼ਰ ਦਾ ਸਵੀਕਾਰ ਨਹੀਂ ਹੋਣ ਡਈ? ਤੁਹਾਡਾ ਦਾਨ ਪੁੰਨ, ਤੁਹਾਡਾ ਲੰਗਰ ਜੋ ਵੀ ਪ੍ਰਭੂ ਵਾਸਤੇ ਕਰਦੇ ਆ, ਤੁਹਾਨੂੰ ਸੁੱਝਣ ਡਿਆ ਵਾ? ਤੁਹਾਨੂੰ ਪਤਾ ਲੱਗਣ ਡਿਆ ਕਿ ਪਾਗਲਾਂ ਦੀ ਤਰ੍ਹਾਂ ਲਗਾਈ ਜਾਣ ਡੇ ਨੇ? ਮੁੜ ਕੇ ਦੋ ਸਾਲ ਪੰਜ ਸਾਲ ਨਿਕਲ ਜਾਂਦੇ ਨੇ, ਪਰਮੇਸ਼ਰ ਨੂੰ ਰੋ ਰੋ ਕੇ ਦੁਆ, ਰੱਬਾ ਮੈਂ ਤਾਂ ਦੁਆ ਕੀਤੀ, ਮੈਂ ਰੋਜ਼ੇ ਰੱਖੇ ਆ, ਰੱਬਾ ਮੈਨੂੰ ਬਰਕਤ ਕਿਉਂ ਨਹੀਂ ਮਿਲਣ ਡਈ? ਰੱਬਾ ਤੂੰ ਕਿਉਂ ਨਹੀਂ ਮੇਰੇ ਗਲੇ ਪੂੰਝਣ ਡਿਆ? ਰੱਬਾ ਤੂੰ ਕਿਉਂ ਨਹੀਂ ਮੇਰੇ ਦੁੱਖ ਵੱਲ ਦੇਖਣ ਡਿਆ? ਰੱਬਾ ਤੂੰ ਮੇਰੀ ਦੁੱਖ ਦੀ ਤਕਲੀਫ ਨੂੰ ਕਿਉਂ ਨਹੀਂ ਦੇਖਣ ਡਿਆ? ਰੱਬਾ ਤੂੰ ਮੇਰੀ ਮੁਸੀਬਤ ਨੂੰ ਕਿਉਂ ਨਹੀਂ? ਰੱਬਾ ਤੂੰ ਮੇਰੀ ਬੇਇੱਜ਼ਤੀ ਨੂੰ, ਰੱਬਾ ਮੈਨੂੰ ਸ਼ਰਮਿੰਦਾ ਕਰ ਦੇਣਾ, ਤੂੰ ਮੈਨੂੰ ਸ਼ਰਮਿੰਦਗੀ ਨੂੰ ਕਿਉਂ ਨਹੀਂ ਦੇਖਦਾ? ਰੱਬ ਨੂੰ ਇਹ ਤਾਨੇ ਮਾਰਨ ਡਏ ਆ, ਲੇਕਿਨ ਰੱਬ ਨੂੰ ਵੀ ਰੱਬ ਤੁਹਾਡੇ ਹਿਰਦੇ 'ਚ ਬੋਲਣ ਡਿਆ ਵਾ, ਆਪਣੀ ਜ਼ਿੰਦਗੀ ਵੱਲ ਝਾਤੀ ਮਾਰ, ਆਪਣੇ ਅੰਦਰਲੇ ਝਾਤੀ ਮਾਰ। ਲੇਕਿਨ ਉੱਧਰਲੇ ਪਾਸੇ ਨਜ਼ਰ ਹੀ ਨਹੀਂ ਆਉਣ ਡਿਆ, ਉਧਰ ਸਾਨੂੰ ਦਿਖਦਾ ਹੀ ਨਹੀਂਗਾ। ਅਸੀਂ ਉਹ ਚੀਜ਼ ਬਾਰੇ ਵਿਚਾਰ ਹੀ ਨਹੀਂ ਕਰਦੇ। ਸੰਤ ਪੌਲੁਸ ਕੁਰਿੰਥੀਆਂ ਦੀ ਕਿਤਾਬ ਦੇ ਵਿੱਚ ਆਖਦਾ ਵਾ, ਖੁਦਾਵੰਦ ਦਾ ਦਾਸ ਸੰਤ ਪੌਲੁਸ ਆਖਦਾ, ਮੈਂ ਆਪਣੇ ਵਿੱਚ ਕੋਈ ਗਲਤੀ ਨਹੀਂ ਦੇਖਦਾ। ਕਹਿੰਦਾ ਮੇਰਾ ਦਿਲ ਮੈਨੂੰ ਕਦੇ ਵੀ ਕਿਸੇ ਚੀਜ਼ 'ਚ ਗਲਤ ਨਹੀਂ ਠਹਿਰਾਉਂਦਾ। ਤੁਸੀਂ ਦੇਖ ਲਵੋ, ਤੁਸੀਂ ਦੇਖ ਲਓ, ਕਦੇ ਵੀ ਚੋਰ ਕਦੇ ਚੋਰ ਮੰਨਦਾ ਆਪਣੇ ਮੈਂ ਚੋਰ ਆ? ਪੌਲੁਸ ਕਹਿੰਦਾ ਮੇਰੇ ਅੰਦਰ ਕੋਈ ਗਲਤੀ ਨਜ਼ਰ ਨਹੀਂ ਆਉਂਦੀ, ਮੇਰਾ ਦਿਲ ਮੈਨੂੰ ਗਲਤ ਨਹੀਂ ਠਹਿਰਾਉਂਦਾ। ਲੇਕਿਨ ਜਦੋਂ ਸਿੱਖਿਆ ਦੀ ਗੱਲ ਆਉਂਦੀ ਆ, ਪਵਿੱਤਰ ਕਲਾਮ ਦੀ ਗੱਲ, ਫੇਰ ਅੰਦਰ ਝਾਤੀ ਮਾਰਦਾ ਵਾਂ, ਤੁਹਾਡਾ ਗਲਤੀ ਤਾਂ ਨਜ਼ਰ ਆਉਣ ਡੀਆਂ ਵਾ, ਤੁਹਾਡੇ ਪਾਪ ਤਾਂ ਤੁਹਾਡੇ ਵਧੀਆ ਨਜ਼ਰ ਆਉਣ ਡੀਆਂ ਵਾ। ਤੈਨੂੰ ਪਤਾ ਲੱਗਣ ਡਿਆ ਤੁਸੀਂ ਗਲਤ ਕਿੱਥੇ ਆ, ਕਿਸ ਜਗ੍ਹਾ ਤੇ ਅਨਿਆਂ ਕਰਨ ਡੇ ਆ, ਕਿਸ ਜਗ੍ਹਾ ਤੇ ਤੁਸੀਂ ਆਪਣਾ ਆਪ ਵੱਧ ਸ਼ਰਾਪ ਦਾ ਕਾਰਨ ਬਣ ਡੇ, ਕਿਸ ਜਗ੍ਹਾ ਤੁਸੀਂ ਆਪਣੀ ਗਰੀਬੀ ਦਾ, ਆਪਣੀ ਬਿਮਾਰੀਆਂ ਦਾ ਆਪਣੇ ਵਾਸਤੇ ਆਪ ਟੋਇਆ ਪੁੱਟਣ ਡੇ ਆ, ਕਿਸ ਜਗ੍ਹਾ ਤੁਸੀਂ ਆਪਣੀ ਬਰਕਤ ਆਪ ਹੀ ਲੇਟ ਕਰਨ ਡੇ ਆ, ਕਿਸ ਜਗ੍ਹਾ ਤੇ, ਕਿਸ ਥਾਂ ਤੇ ਤੁਸੀਂ ਆਪਣੇ ਆਪ ਨੂੰ ਆਪ ਹੀ ਬਰਕਤ ਲੇਟ ਕਰਨ ਡੇ ਆ।
ਸੁੱਝਦਾ ਤੇ ਕੁਛ ਨਾ ਕੁਛ ਜਗ੍ਹਾ ਤੇ ਹੋਵੇਗਾ, ਕਿ ਜਗ੍ਹਾ ਤੇ ਜੇ ਨਹੀਂ ਸੁੱਝਦਾ ਛਾਤੀ ਮਾਰ ਲੈ ਆਪਣੇ ਅੰਦਰ। Praise God, hallelujah, hallelujah. ਭੇਟ ਲੈ ਕੇ ਜਾਂਦੇ ਨੇ, ਭੇਟਾਂ ਨੂੰ ਚੜ੍ਹਾਉਂਦੇ ਨੇ ਅਤੇ ਗੁੱਸੇ ਨਾਲ ਭਰ ਗਿਆ। ਪੁਆਇੰਟ ਨੰਬਰ ਟੂ ਲਿਖਿਆ ਗਿਆ ਵਾ, ਉਹ ਸੁੰਨ ਹੋ ਗਿਆ, ਉਹ ਖੁਸ਼ਕ ਹੋ ਗਿਆ, ਉਹ ਖੁਸ਼ਕ ਹੋ ਗਿਆ ਵਾ। ਲਿਖਿਆ ਗਿਆ ਕਿ ਪਾਪ ਤੇਰੇ ਦਰਵਾਜ਼ੇ ਤੇ ਲੁਕਿਆ ਬੈਠਾ ਵਾ, ਤੂੰ ਪਾਪ ਉਤੇ ਫਤਿਹ ਹੋ, ਨਹੀਂ ਤਾਂ ਪਾਪ ਤੇਰੇ ਉੱਤੇ ਫਤਿਹ ਹੋ ਲਵੇਗਾ। ਅਸੀਂ ਪੜ੍ਹ ਚੁੱਕੇ ਇਸ ਵਚਨ ਦੇ ਨਾ। और यदि तू भला ना करे तो पाप द्वार पर छिपा रहता है और उसकी लालसा तेरी ओर होगी और तुझ उस पर प्रभुता करनी है। ਪਾਪ ਦਰਵਾਜ਼ੇ ਮੂਹਰੇ ਦਿਲ ਤੇ ਲੁਕਿਆ ਬੈਠਾ ਵਾ, ਤੂੰ ਉਤੇ ਪ੍ਰਭੂਤਾ ਕਰ, ਉਹ ਤੇਰੇ ਤੇ ਪ੍ਰਭੂਤਾ ਨਾ ਕਰੇ। ਭਲਾ ਨਾ ਕਰੇਗਾ ਤਾਂ ਲੁਕ ਬੈਠਾ ਦਰਵਾਜ਼ੇ ਮੂਹਰੇ, ਭਲਾ ਕਰ ਉੱਤੇ ਤੂੰ ਫਤਿਹ ਪਾ ਨਹੀਂ ਪ੍ਰਾਪਤ ਨਹੀਂ ਕਰਦਾ, ਉਹਨੇ ਤੇਰੇ ਤੇ ਫਤਿਹ ਪਾ ਲੈਣੀ ਆ। ਪਾਪ ਤੇ ਫਤਿਹ ਪਾ ਗਿਆ, ਕਿਉਂਕਿ ਹਰ ਦਿਨ ਹਰ ਦਿਨ ਹਰ ਦਿਨ ਉਹਨੂੰ ਬਲੈਸਿੰਗ ਵਾਲਾ ਦੇਖਦਾ, ਹਰ ਦਿਨ ਉਹਨੂੰ ਉਹਨੂੰ ਆਸ਼ੀਸ਼ ਦੇਖਦਾ, ਹਰ ਦਿਨ ਉਹਨੂੰ ਤਰੱਕੀ ਦੇਖਣ ਡਿਆ, ਹਰ ਦਿਨ ਉਹਦਾ ਭਲਾ ਦੇਖਣ ਡਿਆ, ਹਰ ਦਿਨ ਉਹਦੀ ਆਸ਼ੀਸ਼ ਨੂੰ ਜ਼ਿੰਦਗੀ ਦੇਖ ਰਿਹਾ ਸੀਗਾ। ਇੱਕ ਦਿਨ, ਦੋ ਦਿਨ, ਤਿੰਨ ਦਿਨ ਉਹ ਬਾਲਾ ਬਣਦਾ ਰਿਹਾ, ਬਾਲਾ ਬਣਦਾ ਰਿਹਾ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਦੇ ਵਿੱਚ ਦੱਸੇ ਇੱਟ ਮਾਰੀ ਹੋਣੀ ਹੈ ਇਹਨੇ, ਉਦਾਹਰਨ ਲੈ ਰਿਹਾ, ਇੱਟ ਉਸ ਟਾਈਮ ਤੇ ਪੱਥਰ ਹੋਵੇਗਾ ਤੇ ਡੰਡਾ ਵੀ ਇੱਟ ਉਸ ਟਾਈਮ ਤੇ ਨਹੀਂ ਹੋਵੇਗੀ। ਪਤਾ ਨਹੀਂ ਕਿੰਨੇ ਟਾਈਮ ਤੋਂ ਬਾਅਦ ਦੇ ਵਿੱਚ ਜੋ ਹਥਿਆਰ, ਕੁਝ ਵੀ ਹਥਿਆਰ ਹੋਵੇਗਾ, ਉਹਨੇ ਮਾਰ ਰਿਹਾ ਹੋਣਾ ਅਤੇ ਉਹਦੇ ਉਹਦਾ ਕਤਲ ਕਰਤਾ ਵਾ। ਅੱਗੇ ਲਿਖਿਆ ਗਿਆ, ਤਬ ਅੱਠ ਵਚਨ ਪੜ੍ਹੇ।
ਫਿਰ ਕਾਇਨ ਨੇ ਆਪਣੇ ਭਰਾ ਹਾਬਲ ਨੂੰ ਕੁਝ ਕਿਹਾ ਅਤੇ ਜਦ ਉਹ ਖੇਤ ਵਿੱਚ ਸਨ ਤਾਂ ਇਉਂ ਹੋਇਆ ਕਿ ਕਾਇਨ ਨੇ ਆਪਣੇ ਭਰਾ ਹਾਬਲ ਦੇ ਵਿਰੁੱਧ ਉੱਠ ਕੇ ਉਹਨੂੰ ਮਾਰ ਸੁੱਟਿਆ।
ਹੂੰ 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 ਹੂੰ
ਤਾਂ ਯਹੋਵਾ ਨੇ ਕਾਇਨ ਨੂੰ ਆਖਿਆ, ਤੇਰਾ ਭਰਾ ਹੈਬਲ ਕਿੱਥੇ ਹੈ?
ਧਿਆਨ ਨਾਲ ਸੁਣਿਓ ਹੁਣ। ਹਾਂਜੀ। ਹੂੰ
ਉਸ ਨੇ ਆਖਿਆ, ਮੈਂ ਨਹੀਂ ਜਾਣਦਾ, ਭਲਾ ਮੈਂ ਆਪਣੇ ਭਰਾ ਦਾ ਰਾਖਾ ਹਾਂ?
ਹੂੰ ਮੈਂ ਆਪਣੇ ਭਰਾ ਦਾ ਰਾਖਾ ਵਾਂ। ਲਿਖਿਆ, ਸੌਣ ਮਾਰਦੇ ਆ। तब यहोवा ने कैन से पूछा, तेरा भाई हैबिल कहाँ है? उसने कहा, मालूम नहीं, क्या मैं अपने भाई का रखवाला हूं? ਪਰਮੇਸ਼ਵਰ ਨੇ ਇਹਦਾ ਕਤਲ ਕਰਤਾ ਕੈਨ ਨੇ। ਪਰਮੇਸ਼ਵਰ ਪੁੱਛਣ ਡਿਆ ਉਹਨੂੰ, ਪਰਮੇਸ਼ਵਰ ਕੈਨ ਨੂੰ ਪਤਾ ਤੇਰਾ ਭਰਾ ਕਿੱਥੇ ਆ? ਮੈਨੂੰ ਕੀ ਪਤਾ, ਮੈਂ ਆਪਣੇ ਭਰਾ ਦਾ ਕੋਈ ਰਾਖਾ ਵਾਂ, ਮੈਂ ਆਪਣੇ ਭਰਾ ਦਾ ਕੋਈ ਸੰਭਾਲਣ ਵਾਲਾ ਵਾਂ? ਦੇਖੇ, ਇਹ ਕਤਲ ਕਹਿੰਦੇ ਨਾ ਪੰਜਾਬੀ ਦੇ ਵਿੱਚ, ਇੱਕ ਚੋਰੀ, ਦੂਸਰਾ ਸੀਨਾ ਚੋਰੀ। ਇੱਥੇ ਪਰਮੇਸ਼ਰ ਦੇ ਵਿਰੁੱਧ ਕਤਲ ਕਰ ਦਿੱਤਾ ਵਾ, ਪਰਮੇਸ਼ਰ ਦੇ ਵਿਰੁੱਧ ਪਾਪ ਕਰ ਦਿੱਤਾ ਵਾ। ਕਤਲ ਕਰਨ ਤੋਂ ਬਾਅਦ ਚ ਪ੍ਰਭੂ ਕਹਿੰਦਾ ਤੇਰਾ ਭਰਾ ਕਿੱਥੇ ਆ?
ਤੇਰਾ ਭਰਾ ਕਿੱਥੇ ਆ? ਕਹਿੰਦਾ ਮੈਨੂੰ ਕੀ ਪਤਾ ਮੇਰਾ ਭਰਾ ਕਿੱਥੇ ਆ, ਮੈਂ ਆਪਣੇ ਭਰਾ ਦਾ ਕੋਈ ਰਾਖਾ ਵਾਂ? ਦੇਖੇ, ਪਰਮੇਸ਼ਰ ਨਾਲ ਜਿੱਦਬਾਜ਼ੀਆਂ ਫੇਰ ਕਰ ਰਿਹਾ ਵਾ, ਪਰਮੇਸ਼ਰ ਨਾਲ ਮੱਥਾ ਮਾਰਨ ਡਿਆ ਵਾ, ਫਿਰ ਪਰਮੇਸ਼ਰ ਨੂੰ ਕਹਿ ਰਿਹਾ ਮੈਨੂੰ ਕੀ ਪਤਾ। ਪਰਮੇਸ਼ਰ ਨਾਲ ਜਲਦਬਾਜ਼ੀਆਂ ਕਰਦਾ, ਜਿੱਦਬਾਜ਼ੀਆਂ ਕਰਦਾ ਮਾਲਿਕ ਦੇ ਨਾਲ। ਮੈਨੂੰ ਕੀ ਪਤਾ ਕਹਿੰਦਾ ਮੇਰਾ ਭਰਾ ਕਿੱਥੇ ਆ, ਮੈਂ ਕੋਈ ਰਖਵਾਲਾ ਦਾ। ਅੱਗੇ ਪਰਮੇਸ਼ਰ ਕਹਿੰਦਾ ਵਾ, ਖੁਦਾਵੰਦ ਅੱਗੇ ਕਹਿੰਦਾ ਵਾ, ਪ੍ਰਭੂ ਦਾ ਕਲਾਮ ਦਾ, ਉਸਨੇ ਕਹਾ ਤੂਨੇ क्या किया है? तेरे भाई का लहू भूमि से मेरी ओर चिल्ला कर मेरी दुहाई दे रहा है। इसलिए आप भूमि आ, इसलिए अब भूमि जिस, आ, जिसने तेरे भाई का लहू तेरे हाथ से पीने के लिए अपना मुंह खोला है, उसी ओर से तू शरापित है। ਤੂੰ ਸ਼ਰਾਪਿਤ ਆ, ਤੇਰੇ ਭਰਾ ਦਾ ਖੂਨ ਪੀਣ ਵਾਸਤੇ ਮਿੱਟੀ ਨੇ ਬੋਲਿਆ ਵਾ। ਇਹ ਪ੍ਰਿਥਵੀ ਨੇ ਮੂੰਹ ਖੋਲਿਆ ਤੇਰੇ ਭਰਾ ਦਾ ਲਹੂ ਪੀਣ ਵਾਸਤੇ। ਕਿਸਾਨ ਨੂੰ ਕਹਿੰਦਾ ਵਾ, ਕਿਸਾਨ ਨੇ ਕਤਲ ਕਰ ਦਿੱਤਾ ਵਾ ਆਪਣੇ ਛੋਟੇ ਭਰਾ ਦਾ। ਕਿਸਾਨ ਨੇ ਕਤਲ ਕਰਨ ਤੋਂ ਬਾਅਦ ਦੇ ਵਿੱਚ ਪਰਮੇਸ਼ਰ ਕਹਿੰਦਾ ਵਾ ਕਿ ਤੂੰ ਆਪਣੇ ਭਰਾ ਦਾ ਕਤਲ ਕਰਤਾ, ਉਹਦਾ ਲਹੂ ਦੁਹਾਈਆਂ ਦੇ ਰਿਹਾ ਮੈਨੂੰ ਕਿ ਮੇਰਾ ਨਿਆਂ ਕਰ, ਮੇਰਾ ਨਿਆਂ ਕਰ, ਮੇਰਾ ਬਦਲਾ ਚੱਕ, ਮੇਰਾ ਬਦਲਾ। ਜਿਸ ਮਿੱਟੀ ਤੇ ਜਿਸ ਮਿੱਟੀ ਨੇ ਤੇਰੇ ਹੱਥੋਂ ਤੇਰੇ ਭਰਾ ਦਾ ਲਹੂ ਪੀਣ ਮੂੰਹ ਖੋਲਿਆ ਵਾ, ਉਹਦੇ ਕਾਰਨ ਤੂੰ ਸਰਾਪਿਆ ਗਿਆ ਵਾ। ਅੱਜ ਸਰਾਪੇ ਗਏ ਨੇ ਬਹੁਤ ਸਾਰੇ ਲੋਕ। ਇਹੋ ਹੀ ਸਰਾਪ ਆ ਕਿ ਸਮਝਦੇ ਨਹੀਂ ਕਿ ਇਹੋ ਹੀ ਲਾਨਤ ਵਾ ਕਿ ਸਾਨੂੰ ਆਪਣੀ ਬੁਰਾਈ ਨਜ਼ਰ ਨਹੀਂ ਆਉਂਦੀ। ਇਹੋ ਹੀ ਸ਼ਰਾਪ ਆ, ਇਹੋ ਹੀ ਗੁਨਾਹ ਵਾ ਕਿ ਸਾਨੂੰ ਆਪਣੀ ਬਦੀ ਨਜ਼ਰ ਨਹੀਂ ਆਉਂਦੀ ਹੈਗੀ, ਸਾਨੂੰ ਆਪਣੀ ਘਾਟ ਨਜ਼ਰ ਨਹੀਂ ਆਉਂਦੀ, ਸਾਨੂੰ ਆਪਣਾ ਆਪਣੇ ਅੰਦਰ ਜੋ ਬੁਰੀ ਆਦਤ ਵਾ ਉਹ ਨਜ਼ਰ ਨਹੀਂ। ਇਹੋ ਸ਼ਰਾਪ ਆ, ਇਹੋ ਹੀ ਉਹ ਇੱਕ ਅਧਰਮ ਵਾ ਜੋ ਸਾਡੇ ਅੰਦਰ ਸਾਨੂੰ ਆਪਣੀ ਕਮੀ ਨਜ਼ਰ ਨਹੀਂ ਆਉਂਦੀ। ਕਰ ਵੀ ਬੁਰਾ ਲੈਣਾ ਵਾ, ਫਿਰ ਕਹਿਣਾ ਵਾ ਕਿ ਨਹੀਂ ਸਾਡੇ 'ਚ ਕੋਈ ਬੁਰਾਈ ਨਹੀਂ ਗੀ, ਹਨਾ। ਸਾਡੇ ਅੰਦਰ ਫਿਰ ਕੋਈ ਵੀ ਪਾਪ ਨਹੀਂ, ਬਦੀ ਨਹੀਂ ਗੀ। ਕਰ ਵੀ ਬੁਰਾ ਲੈਣਾ, ਕਰ ਵੀ ਅਨਿਆਂ ਲੈਣਾ, ਅਨਿਆਂ ਕਰਨ ਤੋਂ ਬਾਅਦ ਦੇ ਵਿੱਚ ਫੇਰ ਵੀ ਕਹਿਣਾ ਸਾਡੇ ਤੇ ਕੋਈ ਬਦੀ ਨਹੀਂ ਗੀ। ਮੇਰੀ ਇੱਕ ਆਦਤ ਵਾ, ਪਤਾ ਨਹੀਂ ਕਿਉਂ ਸਿਸਟਮ ਆ ਕਿ ਜਦੋਂ ਮੇਰਾ ਆਪਣੀ ਪਤਨੀ ਨਾਲ ਗੁੱਸਾ ਕਰ ਲਵਾਂ ਜਾਂ ਕਿਸੇ ਨਾਲ ਵੀ ਗੁੱਸਾ ਕਰ ਲਵਾਂ ਨਾ, ਮੇਰਾ ਪ੍ਰਾਰਥਨਾ 'ਚ ਬੈਠਣ ਨੂੰ ਮਨ ਨਹੀਂ ਹੁੰਦਾ, ਦੁਆ 'ਚ ਬੈਠਣ ਨੂੰ ਮਨ ਉਹ ਉਦੋਂ ਜਦੋਂ ਮੈਂ ਅਨਿਆਂ ਕਰਾਂਗਾ। ਅਨਿਆਂ ਅਨਿਆਂ ਦਾ ਮਤਲਬ ਆ ਜੋ ਉਹਦਾ ਬਣਦਾ ਵਾ ਉਹਨੂੰ ਨਹੀਂ ਦਿੱਤਾ, ਬਲਕਿ ਉਹਦੇ ਖਿਲਾਫ ਹੋ ਗਿਆ ਵਾਂ।
ਫਿਰ ਮੇਰਾ ਮਨ ਨਹੀਂ ਦੁਆ ਚ ਕਰੇਗਾ, ਫਿਰ ਮੇਰਾ ਮਨ ਨਹੀਂ ਪ੍ਰਾਰਥਨਾ ਵਿੱਚ ਲੱਗੇਗਾ। ਜਿੰਨਾ ਚਿਰ ਮੈਂ ਸੋਰੀ ਨਾ ਬੋਲ ਦੇਵਾਂ, ਜਿੰਨਾ ਚਿਰ ਮੈਂ ਝੁਕਦਾ ਜਾਵਾਂ, ਉਨਾ ਚਿਰ ਮੇਰਾ ਪ੍ਰਾਰਥਨਾ ਵਾਲਾ ਮਨ ਆਪੇ ਮੈਂ ਅੰਦਰੋਂ ਅੰਦਰ ਸੜਦਾ ਭੁੱਜਦਾ ਰਹਿੰਦਾ ਵਾਂ। ਅੰਦਰੋਂ ਅੰਦਰ ਹੀ ਮੈਂ ਕੋਈ ਨਾ ਕੋਈ ਵਿਚਾਰ ਕਰਦਾ ਰਹਿੰਦਾ, ਅੰਦਰੋਂ ਅੰਦਰ ਪਲਾਨ ਬਣਾਉਂਦਾ ਰਹਿੰਦਾ, ਕੋਈ ਇੱਦਾਂ ਕਰਕੇ ਕਹਿ ਦੇਣਾ ਸੀਗਾ, ਉੱਦਾਂ ਕਰਕੇ ਕਹਿ ਦੇਣਾ ਸੀਗਾ, ਹੁਣ ਤੇ ਬਹਾਨਾ ਮਿਲਿਆ, ਆਹ ਗੱਲ ਕਿਉਂ ਨਹੀਂ, ਆਹ ਗੱਲ ਮਤਲਬ ਕਿਉਂ ਮੇਰੇ ਦਿਮਾਗ 'ਚ ਉਸ ਟਾਈਮ ਤੇ ਕਿਉਂ ਨਹੀਂ ਆਈ ਹੈਗੀ, ਆਹ ਜਿਹੜਾ ਸ਼ਬਦ ਮੇਰੇ ਦਿਮਾਗ 'ਚ ਕਿਉਂ ਨਹੀਂ ਆਇਆ ਹੈਗਾ, ਆਹ ਜਿਹੜੀ ਗੱਲ ਪਹਿਲਾਂ ਹੋਈ ਸੀ, ਆਹ ਗੱਲ ਉਸ ਟਾਈਮ ਤੇ ਕਿਉਂ ਨਹੀਂ ਸੀ, ਇੱਦਾਂ ਦੇ ਵਿਚਾਰ ਬਣਦੇ ਰਹਿੰਦੇ ਨੇ। ਸੁਣੇ ਪੀਓ, ਮੈਂ ਕੀ ਕਹਿਣਾ ਚਾਹ ਰਿਹਾ ਹਾਂ? ਭੇਟਾਂ ਨੂੰ ਸਵੀਕਾਰ ਕਰਨਾ ਵਾ, ਭੇਟਾਂ ਨੂੰ ਗ੍ਰਹਿਣ ਕਰਵਾਉਣਾ ਵਾ, ਤੇ ਇੰਨੇ ਸਾਡੇ ਧਾਰਮਿਕ ਜ਼ਿੰਦਗੀ ਹੋਵੇ, ਇੰਨਾ ਸਾਡੇ ਅੰਦਰ ਪ੍ਰਕਾਸ਼ਨ ਹੋਵੇ, ਜਿਸ ਤਰ੍ਹਾਂ ਨਜ਼ਰ ਆਵੇ ਸਾਡੇ ਦਾਨ ਪੁੰਨ, ਸਾਡੇ ਸੇਵਕਾਈਆਂ ਨਜ਼ਰ ਆਵੇ, ਜੋ ਕਰਦੇ ਹਾਂ ਅਸੀਂ, ਜੋ ਪਰਮੇਸ਼ਰ ਵਾਸਤੇ ਕਰਦੇ ਹਾਂ, ਕਰਦੇ ਹਾਂ, ਸਭ ਕਰਦੇ ਹਾਂ, ਭਾਂਤ ਭਾਂਤ ਤਰੀਕੇ ਨਾਲ ਕਰਦੇ ਹਾਂ। ਅਸੀਂ ਲਿਫਾਫੇ 'ਚ ਆਟਾ ਲੈ ਕੇ ਆਉਂਦੇ ਹਾਂ, ਅਸੀਂ ਲੰਗਰ ਲਾਉਂਦੇ ਹਾਂ, ਅਸੀਂ ਪੈਸਾ ਦਿੰਦੇ ਹਾਂ, ਅਸੀਂ ਘਰ ਵਿੱਚ ਲੰਗਰ ਲਾਉਂਦੇ ਹਾਂ, ਅਸੀਂ ਅਸੀਂ ਆਪਣੇ ਘਰ 'ਚ ਮੀਟਿੰਗ ਕਰਵਾਉਂਦੇ ਹਾਂ, ਸਾਰੇ ਲੋਕਾਂ ਨੂੰ ਖਾਣਾ ਖਿਲਾਉਂਦੇ ਹਾਂ। ਕਿਹੜੀ ਭੇਟ ਦਾ ਤੁਹਾਨੂੰ ਪਤਾ ਨਹੀਂ ਲੱਗਣ ਡਿਆ ਹੈਗਾ ਕਿ ਭੇਟ ਮੇਰੀ ਗ੍ਰਹਿਣ ਹੋਈ ਕਿ ਨਹੀਂ ਹੋਈ ਹੈਗੀ? ਤੇ ਤੁਹਾਨੂੰ ਕਿੱਦਾਂ ਪਤਾ ਲੱਗੇ ਕਿ ਭੇਟ ਮੇਰੀ ਸਵੀਕਾਰ ਹੋਈ ਕਿ ਨਹੀਂ ਹੋਈ ਕਿ ਨਹੀਂ ਹੋਈ ਹੈਗੀ? ਕਿ ਇੰਨੀਆਂ ਅੱਖਾਂ ਖੁੱਲੀਆਂ ਅੰਦਰ ਦੀਆਂ ਕਿ ਮੈਨੂੰ ਨਜ਼ਰ ਆਵੇ ਕਿ ਹਾਂ ਮੇਰੀ ਭੇਟ ਅਜੇ ਰੁਕੀ ਪਈ ਆ, ਅਜੇ ਭੇਟ ਮੇਰੇ ਰਾਸਤੇ 'ਚ ਜਾਣ ਡਈ ਆ, ਅਜੇ ਮੇਰੀ ਭੇਟ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਆ। ਪ੍ਰਭੂ ਨੇ ਆਪਾਂ ਕਹਿੰਦੇ ਨਾ ਕੋਈ ਵੇਟਿੰਗ ਰੂਮ, ਵੇਟਿੰਗ ਦੇ ਵਿੱਚ ਕਿ ਤੁਹਾਨੂੰ ਸੁੱਝਣ ਡਿਆ ਵਾ, ਕਿ ਤੁਹਾਨੂੰ ਲੱਗੇ ਕਿ ਹਾਂ ਮੇਰੀ ਇਸ ਟਾਈਮ ਤੇ ਵੇਟਿੰਗ ਦੇ ਵਿੱਚ ਵਾ, ਤੁਹਾਨੂੰ ਲੱਗਣ ਡਿਆ ਵਾ ਕਿ ਮੇਰਾ ਜੋ ਵੀ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆ, ਵੇਟਿੰਗ ਦੇ ਵਿੱਚ ਆ, ਜਾਂ ਪਰਮੇਸ਼ਰ ਕੋਲ ਪਹੁੰਚ ਗਿਆ ਵਾ, ਪ੍ਰਭੂ ਵੱਲੋਂ ਜਵਾਬ ਨਹੀਂ ਅਜੇ ਆਇਆ ਹੈਗਾ, ਹਾਂ ਲੇਕਿਨ ਪ੍ਰਭੂ ਦੇ ਕੋਲ ਪਹੁੰਚ ਗਿਆ ਵਾ, ਜਾਂ ਰਾਸਤੇ 'ਚ ਜਾਣ ਡਿਆ ਵਾ, ਜਾਂ ਕਿੱਥੇ ਆ, ਤੈਨੂੰ ਪਤਾ ਲੱਗਦਾ ਵਾ। ਕਿੱਦਾਂ ਪਤਾ ਲੱਗੇਗਾ? ਪਰਮੇਸ਼ਰ ਦੇ ਉਪਸਥਿਤੀ ਦੇ ਵਿੱਚੋਂ, ਪਰਮੇਸ਼ਰ ਨਾਲ ਚੱਲਣ ਦੇ ਵਿੱਚੋਂ, ਪਰਮੇਸ਼ਰ ਨਾਲ ਅੰਦਰ ਦੇ ਇਨਸਾਨ ਦੇ ਚੱਲਣ ਦੇ ਨਾਲ। ਪਰਮੇਸ਼ਰ ਆਪਣੇ ਮੂੰਹੋਂ ਕਹਿਣ ਡਿਆ, ਯਦੀ ਤੂੰ ਭਲਾ ਕਰੇ, ਯਦੀ ਤੂੰ ਭਲਾਈ ਕਰਦਾ ਰਵੇਂ, ਯਦੀ ਤੂੰ ਵਫਾਦਾਰੀ ਨਾਲ ਚੱਲਦਾ ਰਵੇਂ, ਯਦੀ ਤੂੰ ਪਰਮੇਸ਼ਰ ਦੇ ਕਾਨੂੰਨ ਦੇ ਅਨੁਸਾਰ ਚੱਲਦਾ ਰਵੇਂ, ਯਦੀ ਤੂੰ ਭਲਾ ਕਰੇ, ਤੇ ਤੇਰੀਆਂ ਭੇਟਾਂ ਸਵੀਕਾਰ ਹੁੰਦੀਆਂ ਨੇ, ਤੇਰੀਆਂ ਭੇਟਾਂ ਗ੍ਰਹਿਣ ਹੁੰਦੀਆਂ ਨੇ। ਯਦੀ ਸਹੀ ਆ ਤੇ ਨਹੀਂ ਸਹੀ ਹੈਗੇ ਤੇ ਬਾਈਬਲ ਕਹਿੰਦੀ ਹੈ, ਸੰਤ ਪੌਲੁਸ ਕਹਿੰਦਾ ਤੇਰਾਂ ਅਧਿਆਇ ਦੇ ਵਿੱਚ, ਮੈਂ ਆਪਣੇ ਸਰੀਰ ਨੂੰ ਸੜਨ ਵਾਸਤੇ ਵੀ ਦੇ ਦੇਵਾਂ, ਆਖਾਂ ਪ੍ਰਭੂ ਇਹ ਸਰੀਰ ਤੇਰੇ ਵਾਸਤੇ ਮੇਰਾ, ਮੈਨੂੰ ਸੜਨ ਵਾਸਤੇ ਵੀ ਦੇ ਦਿੰਦਾ ਵਾ, ਲੇਕਿਨ ਅੰਦਰ ਦਾ ਇਨਸਾਨ ਜਦ ਬੱਦੀ ਆ, ਅੰਦਰ ਗੁਨਾਹ ਵਾ, ਅੰਦਰ ਅਧਰਮ ਨਾਲ ਭਰਿਆ ਪਿਆ ਵਾ। ਲਿਖਿਆ ਗਿਆ ਸੰਤ ਪੌਲੁਸ ਤੇਰਾਂ ਅਧਿਆਇ 'ਚ ਕਹਿੰਦਾ, ਪਹਿਲਾਂ ਕੁਰਿੰਥੀਆਂ ਦੇ ਵਿੱਚ ਕਹਿੰਦਾ, ਮੈਂ ਅੱਧੀ ਆਪਣੀ ਪ੍ਰਾਪਰਟੀ ਕੰਗਾਲਾਂ ਨੂੰ ਦੇ ਦੇਵਾਂ, ਆਪਣੀ ਪ੍ਰਾਪਰਟੀ ਵੇਚ ਕੇ ਕੰਗਾਲਾਂ ਨੂੰ ਵੰਡ ਦੇਵਾਂ, ਆਪਣਾ ਮਾਲ ਧਨ ਵੇਚ ਦੇਵਾਂ, ਮਨ ਸਹੀ ਨਹੀਂ ਤੇ ਆਪਣੀ ਜ਼ਮੀਨ ਵੀ ਵੇਚ ਦਈਏ, ਕੰਗਾਲਾਂ ਨੂੰ ਦੇ ਦਈਏ ਅਤੇ ਸਰੀਰ ਵੀ ਸੜਨ ਵਾਸਤੇ ਦੇ ਦੇਵੇ, ਸਰੀਰ ਨੂੰ ਵੀ ਕਹੇ ਲੈ ਪ੍ਰਭੂ ਤੇਰੇ ਵਾਸਤੇ ਬਲੀਦਾਨ ਕਰ ਛੱਡਿਆ, ਲੇਕਿਨ ਅੰਦਰ ਦਾ ਇਨਸਾਨ ਸਹੀ ਨਹੀਂ ਸੀਗਾ, ਉਹ ਵੀ ਨਰਕ ਚਲ ਜਾਏਗਾ ਮੱਧ ਦੇ ਵਿੱਚ, ਸਾ ਮਰ ਵੀ ਗਿਆ ਸੜ ਕੇ ਪਰਮੇਸ਼ਰ ਵਾਸਤੇ। ਸੰਤ ਪੌਲੁਸ ਸੌਰੀ ਪ੍ਰਭੂ ਦਾਸ ਸੰਤ ਪੌਲ ਪਤਰਸ ਨੇ ਕਿਹਾ ਵਾ ਪਤਰਸ ਦੀ ਪੱਤਰੀ ਦੇ ਵਿੱਚ, ਯਦਿ ਮੈਂ ਸਹੀ ਹੋ ਕੇ, ਸੁਣੋ ਧਿਆਨ ਦੇਣਾ, ਸੰਤ ਪਤਰਸ ਕਹਿੰਦਾ ਵਾ ਯਦਿ ਮੈਂ ਸਹੀ ਹੋ ਕੇ ਪਰਮੇਸ਼ਰ ਦੇ ਵਾਸਤੇ ਕਿਸੇ ਕੋਲੋਂ ਥੱਪੜ ਖਾਨਾ ਵਾ, ਕਿਸੇ ਕੋਲੋਂ ਮਾਰ ਖਾਨਾ ਵਾ, ਤੇ ਉਹਦਾ ਅਜਰ ਮੇਰਾ ਪਰਮੇਸ਼ਰ ਮੈਨੂੰ ਦੇਵੇਗਾ। ਯਦਿ ਮੈਂ ਗਲਤੀ ਕਰਕੇ ਆਪਣੀ ਗਲਤੀ ਨਾਲ ਕਿਸੇ ਕੋਲੋਂ ਮਾਰ ਖਾਧੀ ਆ, ਉਹਦਾ ਫਲ ਕਾਹਦਾ? ਉਹਦੇ ਆਪਣੀ ਗਲਤੀ ਨਾਲ ਆਪਣੇ ਕਰਤੱਬੀ ਛਿੱਤਰ ਖਾਧੇ ਆ, ਉਹ ਚ ਪਰਮੇਸ਼ਰ ਦੇ ਕਾਹਦੀ ਆਸ ਆ? ਉਹ ਚ ਕਿਉਂ ਪ੍ਰਭੂ ਦਾ ਭਰੋਸਾ ਰੱਖਦੇ? ਪ੍ਰਭੂ ਤੇਰੇ ਗਰੀਬ ਹੋ ਗਿਆ, ਪ੍ਰਭੂ ਤੇਰੇ ਕਰਕੇ ਬਰਦਾਸ਼ਤ ਕੀਤਾ, ਪ੍ਰਭੂ ਤੇਰੇ ਕਰਕੇ ਛੱਡਦਾ, ਪ੍ਰਭੂ ਤੇਰੇ ਕਰਕੇ ਮਾਫ ਕਰ। ਜਦ ਵੀ ਪਹਿਲਾਂ ਹੀ ਅੰਦਰ ਸਾਰਾ ਕੁਝ ਭਰਿਆ ਤਾਂ ਖੁੰਦਸ ਨਾਲ। ਹਾਲੇਲੂਇਆ। ਬਾਈਬਲ 'ਚ ਲਿਖਿਆ ਗਿਆ ਵਾ ਦਾਨੀਏਲ ਦੇ ਕੋਲੋਂ, ਪਰ ਦਾਨੀਏਲ ਨੇ ਸੱਚੇ ਹਿਰਦੇ ਦੇ ਨਾਲ, ਸੰਤ ਦਾਨੀਏਲ ਸਹੀ ਜਗ੍ਹਾ ਤੇ ਸਹੀ ਸੀਗਾ, ਦਾਨੀਏਲ ਸਭ ਜਗ੍ਹਾ ਤੇ ਪਰਫੈਕਟ ਸੀਗਾ, ਪ੍ਰਭੂ ਨਾਲ ਵੀ ਮਨੁੱਖ ਦੇ ਨਾਲ ਵੀ। ਬਾਈਬਲ ਪੜ੍ਹਦੇ ਦਾਨੀਏਲ ਨਬੀ ਦੀ ਕਿਤਾਬ ਦੇ ਵਿੱਚ ਦਾਨੀਏਲ ਨੇ ਰੋਜ਼ੇ ਰੱਖੇ ਆ ਇੱਕੀ ਦਿਨਾਂ ਦੇ। ਦਾਨੀਏਲ ਨੇ ਪਹਿਲਾ ਰੋਜ਼ਾ ਰੱਖਿਆ, ਪਹਿਲੇ ਦਿਨ ਹੀ ਪਰਮੇਸ਼ਰ ਦਾ ਉੱਤਰ ਉੱਤਰ ਆਇਆ ਸੀ ਉਹਦੇ ਵਾਸਤੇ। ਪਹਿਲੇ ਦਿਨ ਹੀ ਸਵਰਗਦੂਤ ਆਣ ਕੇ ਦਾਨੀਏਲ ਨੂੰ ਕਹਿੰਦਾ ਵਾ ਕਿ ਪਹਿਲੇ ਦਿਨ ਹੀ ਤੇਰੀ ਦੁਆ ਸੁਣ ਲਿੱਤੀ ਗਈ ਆ, ਮੈਂ ਉੱਤਰ ਲੈ ਕੇ ਆ ਗਿਆ ਤੇਰੇ ਵਾਸਤੇ। ਪਹਿਲੇ ਦਿਨ ਹੀ, ਪਹਿਲਾ ਫਾਸਟਿੰਗ, ਫਾਸਟਿੰਗ ਕਿੰਨੇ ਆ? ਇੱਕੀ ਦਿਨਾਂ ਦੇ। ਪਹਿਲੇ ਫਾਸਟਿੰਗ ਦੇ ਉੱਤਰ ਮਿਲ।